ਵਿਆਹ ਵਾਲੀ ਰਾਤ ਮੈਂ ਦੁਲਹਨ ਬਣੀ ਬੈਠੀ ਸੀ। ਮੇਰਾ ਦਿਲ ਮੇਰੇ ਪਤੀ ਦੀਆਂ ਰੋਮਾਂਟਿਕ ਗੱਲਾਂ ਸੁਣਨ ਲਈ ਬਹੁਤ ਬੇਤਾਬ ਸੀ, ਜਿਵੇਂ ਕਿ ਹਰ ਕੁੜੀ ਦਾ ਹੁੰਦਾ ਹੈ। ਮੈਂ ਆਪਣੇ ਵਿਆਹ ਲਈ ਆਪਣੇ ਮਨ ਵਿੱਚ ਬਹੁਤ ਸਾਰੇ ਸੁਪਨੇ ਸਜਾਏ ਸਨ ਕਿ ਦਰਵੇਸ਼ ਮੇਰੇ ਕਮਰੇ ਵਿੱਚ ਆਵੇਗਾ ਅਤੇ ਮੇਰੇ ਕੋਲ ਬੈਠੇਗਾ ਅਤੇ ਮੇਰੇ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰੇਗਾ। ਮੈਂ ਅੱਜ ਦੀ ਰਾਤ ਨੂੰ ਯਾਦਗਾਰ ਬਣਾਉਣਾ ਚਾਹੁੰਦੀ ਸੀ। ਮੈਂ ਇਸ ਰਾਤ ਲਈ ਬਹੁਤ ਸਾਰੇ ਸੁਪਨੇ ਸਜਾਏ ਸਨ ਜੋ ਮੈਂ ਦੱਸ ਨਹੀਂ ਸਕਦੀ। ਜਦੋਂ ਦਰਵੇਸ਼ ਮੇਰੇ ਕਮਰੇ ਵਿੱਚ ਆਇਆ ਤਾਂ ਮੈਂ ਮਨ ਹੀ ਮਨ ਮੁਸਕਰਾਈ। ਦਿਲ ਵਿੱਚ ਅਜੀਬ ਖਿਆਲਾਂ ਨੇ ਹਲਚਲ ਮਚਾ ਦਿੱਤੀ ਸੀ। ਦਰਵੇਸ਼ ਮੇਰੇ ਕੋਲ ਬੈਠ ਗਿਆ। ਉਸਨੇ ਮੇਰੇ ਵੱਲ ਇੱਕ ਨਜ਼ਰ ਮਾਰੀ। ਮੇਰੇ ਚਿਹਰੇ ਤੋਂ ਮੁਸਕਰਾਹਟ ਗਾਇਬ ਹੀ ਨਹੀਂ ਹੋ ਰਹੀ ਸੀ। ਉਹ ਕਹਿਣ ਲੱਗਾ, ਇਹ ਕਿੰਨਾ ਵੱਡਾ ਜ਼ੁਲਮ ਹੈ ਤੁਹਾਡੇ ਕੁੜੀਆਂ ਤੇ। ਉਸ ਦੇ ਬੋਲ ਮੇਰੇ ਲਈ ਥੋੜ੍ਹੇ ਅਜੀਬ ਸਨ। ਉਸ ਨੂੰ ਮੇਰੀ ਤਾਰੀਫ਼ ਕਰਨੀ ਚਾਹੀਦੀ ਸੀ। ਮੈਂ ਉਸ ਵੱਲ ਦੇਖਿਆ ਅਤੇ ਦੇਖਿਆ ਕਿ ਉਹ ਮੇਰੇ ਭਾਰੀ ਕੱਪੜਿਆਂ ਵੱਲ ਦੇਖ ਰਿਹਾ ਸੀ। ਉਸ ਨੇ ਕਿਹਾ, ਸੋਨੀਆ ਜ਼ਰਾ ਕੱਪੜੇ ਬਦਲ ਲੈ, ਮੈਨੂੰ ਤੁਹਾਨੂੰ ਦੇਖ ਕੇ ਕੁਝ ਮਹਿਸੂਸ ਹੋ ਰਿਹਾ ਹੈ। ਮੈਨੂੰ ਨਹੀਂ ਪਤਾ ਕਿ ਤੁਸੀਂ ਕੁੜੀਆਂ ਕਿੰਨੇ ਭਾਰੇ ਕੱਪੜੇ ਪਾ ਕੇ ਇੰਨੇ ਘੰਟੇ ਸਟੇਜ ਤੇ ਬੈਠ ਕੇ ਆਪਣੇ ਸਬਰ ਦਾ ਇਮਤਿਹਾਨ ਕਿਵੇਂ ਲੈਂਦੇ ਹੋ। ਉੱਪਰੋਂ ਇੰਨੇ ਭਾਰੀ ਗਹਿਣੇ, ਤੁਹਾਨੂੰ ਦੇਖ ਕੇ ਮੈਨੂੰ ਅਜੀਬ ਮਹਿਸੂਸ ਹੋ ਰਿਹਾ ਹੈ। ਉਸ ਦੇ ਚਿਹਰੇ ਤੇ ਉਲਝਣ ਸੀ। ਸੋਨੀਆ, ਕਿਰਪਾ ਕਰਕੇ ਪਹਿਲਾਂ ਇਹ ਸਭ ਲਾਹ ਦਿਓ ਅਤੇ ਇੱਕ ਸਾਦੇ ਪਹਿਰਾਵੇ ਵਿੱਚ ਮੇਰੇ ਸਾਹਮਣੇ ਆ ਕੇ ਬੈਠੋ। ਅਤੇ ਇਹ ਸੁਣ ਕੇ ਮੇਰਾ ਦਿਲ ਡੁੱਬ ਗਿਆ। ਮੈਂ ਪਾਰਲਰ ਵਿੱਚ 4 ਘੰਟੇ ਬਿਤਾਏ ਤਾਂ ਕਿ ਦਰਵੇਸ਼ ਮੈਨੂੰ ਦੇਖ ਕੇ ਖੁਸ਼ ਹੋ ਜਾਣ ਅਤੇ ਉਸ ਦੇ ਹੋਸ਼ ਉੱਡ ਜਾਣ। ਉਹ ਮੇਰੀ ਪ੍ਰਸ਼ੰਸਾ ਕਰੇ, ਪਿਆਰ ਦੇ ਸ਼ਬਦ ਬੋਲੇ ਅਤੇ ਮੈਨੂੰ ਖੁਸ਼ ਕਰ ਦੇਵੇ। ਪਰ ਉਸ ਦੀ ਲਾਪਰਵਾਹੀ ਨੂੰ ਦੇਖ ਕੇ ਪਤਾ ਨਹੀਂ ਕਿਵੇਂ ਮੈਂ ਆਪਣੇ ਹੰਝੂਆਂ ਨੂੰ ਰੋਕ ਕੇ ਬੈਠੀ ਸੀ। ਮੈਂ ਕਿਹਾ, ਦਰਵੇਸ਼, ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਕਮਰੇ ਵਿੱਚ ਏਸੀ ਚੱਲ ਰਿਹਾ ਹੈ, ਮੈਨੂੰ ਗਰਮੀ ਨਹੀਂ ਲੱਗ ਰਹੀ। ਮੇਰੀਆਂ ਗੱਲਾਂ ਸੁਣ ਕੇ ਦਰਵੇਸ਼ ਦੀਆਂ ਅੱਖਾਂ ਹੈਰਾਨੀ ਨਾਲ ਭਰ ਗਈਆਂ। ਕਹਿਣ ਲੱਗਾ, ਪਰ ਮੈਨੂੰ ਘਬਰਾਹਟ ਹੋ ਰਹੀ ਹੈ ਸੋਨੀਆ, ਹੁਣੇ ਜਾ, ਇਹ ਕੱਪੜੇ ਅਤੇ ਸਭ ਕੁਝ ਲਾਹ ਅਤੇ ਇੱਕ ਸਧਾਰਨ ਕੱਪੜੇ ਪਾ। ਪਰ ਮੈਂ ਸੋਚ ਰਹੀ ਸੀ ਕਿ ਉਹ ਆਪਣੇ ਹੱਥਾਂ ਨਾਲ ਮੇਰੀਆਂ ਚੂੜੀਆਂ ਲਾਹ ਦੇਵੇਗਾ, ਆਪਣੇ ਪਿਆਰ ਭਰੇ ਬੋਲਾਂ ਵਿੱਚ ਆਪਣੇ ਹੱਥਾਂ ਨਾਲ ਮੇਰੇ ਮੱਥੇ ਤੋਂ ਬਿੰਦੀ ਹਟਾ ਦੇਵੇਗਾ, ਮੇਰੀ ਪ੍ਰਸ਼ੰਸਾ ਕਰਦਿਆਂ ਉਹ ਮੇਰੇ ਸਾਰੇ ਗਹਿਣੇ ਉਤਾਰ ਦੇਵੇਗਾ। ਪਰ ਇੱਥੇ ਅਜਿਹਾ ਕੁਝ ਨਹੀਂ ਹੋਇਆ। ਮੇਰੇ ਦੋਸਤਾਂ ਨੇ ਵੀ ਮੈਨੂੰ ਪਹਿਲੀ ਰਾਤ ਬਾਰੇ ਬਹੁਤ ਕੁਝ ਦੱਸਿਆ ਸੀ ਕਿ ਵਿਆਹ ਵਾਲੀ ਰਾਤ ਪਤੀ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਹਨ, ਪਰ ਦਰਵੇਸ਼ ਅਜਿਹਾ ਬਿਲਕੁਲ ਨਹੀਂ ਸੀ। ਖੈਰ, ਮੇਰਾ ਦਿਲ ਦੁਖੀ ਹੋ ਗਿਆ। ਮੈਂ ਮੰਜੇ ਤੋਂ ਉੱਠ ਖੜੀ। ਮੈਂ ਆਪਣਾ ਭਾਰੀ ਲਹਿੰਗਾ ਸੰਭਾਲਿਆ ਤੇ ਮੈਂ ਅਲਮਾਰੀ ਦੇ ਨੇੜੇ ਆਈ ਅਤੇ ਅਲਮਾਰੀ ਖੋਲ੍ਹਣ ਤੋਂ ਬਾਅਦ ਆਪਣੇ ਕੱਪੜੇ ਕੱਢ ਕੇ ਬਾਥਰੂਮ ਵਿੱਚ ਚਲੀ ਗਈ। ਮੈਂ ਆਪਣੇ ਕੱਪੜੇ ਬਦਲ ਕੇ ਮੇਕਅਪ ਸਾਫ਼ ਕਰ ਰਹੀ ਸੀ ਅਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਮੈਂ ਪਾਰਲਰ ਵਾਲੀ ਦੀ ਜਾਨ ਖਾ ਲਈ ਸੀ ਕਿ ਮੇਰਾ ਇੰਨਾ ਵਧੀਆ ਮੇਕਅਪ ਕਰੀਂ ਕਿ ਮੇਰਾ ਪਤੀ ਮੈਨੂੰ ਦੇਖਦਿਆਂ ਹੀ ਮੇਰੇ ਤੇ ਪਾਗਲ ਹੋ ਜਾਵੇ। ਪਾਰਲਰ ਵਾਲੀ ਔਰਤ ਮੇਰੀ ਗੱਲ ਸੁਣ ਕੇ ਹੱਸ ਰਹੀ ਸੀ। ਜਦੋਂ ਉਹ ਮੈਨੂੰ ਤਿਆਰ ਕਰ ਰਹੀ ਸੀ ਤਾਂ ਮੈਂ ਉਸ ਨੂੰ ਕਹਿ ਰਹੀ ਕਿ ਮਹਿਰੂਨ ਰੰਗ ਦੀ ਲਿਪਸਟਿਕ ਲਗਾ ਦੇਈਂ, ਉਹ ਵਧੀਆ ਲੱਗੇਗੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਜਿਵੇਂ ਮੈਂ ਉਹ ਸਾਰੀਆਂ ਗੱਲਾਂ ਯਾਦ ਕਰ ਰਹੀ ਸੀ। ਜਦੋਂ ਮੈਂ ਪੂਰੀ ਸਾਦਗੀ ਵਿੱਚ ਆ ਕੇ ਦਰਵੇਸ਼ ਦੇ ਸਾਹਮਣੇ ਬੈਠ ਗਈ ਤਾਂ ਉਸ ਨੇ ਕਿਹਾ, ਧੰਨਵਾਦ, ਤੁਸੀਂ ਹੁਣ ਇਨਸਾਨ ਵਾਂਗ ਲੱਗ ਰਹੇ ਹੋ। ਇਸ ਤੋਂ ਪਹਿਲਾਂ ਬਿਲਕੁਲ ਕਾਰਟੂਨ ਲੱਗ ਰਹੀ ਸੀ। ਦਰਵੇਸ਼ ਨੇ ਮੇਰਾ ਹੱਥ ਫੜਦੇ ਹੋਏ ਹੱਸਦੇ ਹੋਏ ਇਹ ਕਿਹਾ, ਪਰ ਮੈਂ ਉਸ ਦੀਆਂ ਗੱਲਾਂ ਤੇ ਗੁੱਸੇ 'ਚ ਬੋਲਦੀ ਬੋਲਦੀ ਰਹਿ ਗਈ। ਹੌਲੀ-ਹੌਲੀ ਉਹ ਮੇਰੇ ਨੇੜੇ ਆਉਣ ਲੱਗਾ। ਉਸ ਨੇ ਪਤੀ ਹੋਣ ਦਾ ਫਰਜ਼ ਵੀ ਨਿਭਾਇਆ, ਪਰ ਫ੍ਰੀ ਹੋਣ ਤੋਂ ਬਾਅਦ ਉਹ ਆਪਣੇ ਪਾਸੇ ਹੋ ਕੇ ਸੌਂ ਗਿਆ। ਪਰ ਮੈਂ ਚਾਹੁੰਦੀ ਸੀ ਕਿ ਉਹ ਮੇਰੇ ਨਾਲ ਗੱਲ ਕਰੇ, ਪਰ ਉਸਨੇ ਅਜਿਹਾ ਕੁਝ ਨਹੀਂ ਕੀਤਾ। ਉਸਨੇ ਕਿਹਾ, ਸੋਹਣੀਆ, ਤੂੰ ਵੀ ਵਿਆਹ ਕਰਕੇ ਬਹੁਤ ਥੱਕੀ ਹੋਈ ਹੋਵੇਗੀ ਅਤੇ ਮੈਂ ਵੀ ਬਹੁਤ ਥੱਕਿਆ ਹੋਇਆ ਹਾਂ। ਤੁਸੀਂ ਵੀ ਆਰਾਮ ਕਰੋ, ਮੈਨੂੰ ਵੀ ਨੀਂਦ ਆ ਰਹੀ ਹੈ। ਮੇਰੀ ਇਹ ਰਾਤ ਬਹੁਤ ਫਿੱਕੀ ਫਿੱਕੀ ਸੀ, ਕਿਉਂਕਿ ਦਰਵੇਸ਼ ਨੇ ਨਾ ਤਾਂ ਮੇਰੀ ਪ੍ਰਸ਼ੰਸਾ ਕੀਤੀ ਸੀ ਅਤੇ ਨਾ ਹੀ ਆਮ ਆਦਮੀਆਂ ਵਾਂਗ ਆਪਣੇ ਦਿਲ ਦੀ ਗੱਲ ਕੀਤੀ, ਜਿਵੇਂ ਮੈਂ ਸੋਚ ਰਹੀ ਸੀ। ਅਗਲੀ ਸਵੇਰ ਜਦੋਂ ਮੈਂ ਤਿਆਰ ਹੋ ਕੇ ਕਮਰੇ ਤੋਂ ਬਾਹਰ ਆਈ ਤਾਂ ਮੇਰਾ ਸਹੁਰਾ ਬਾਹਰ ਲੌਂਜ ਵਿੱਚ ਬੈਠਾ ਸੀ। ਮੇਰੇ ਸਹੁਰੇ ਨੇ ਮੇਰੀ ਸੱਸ ਦਾ ਹੱਥ ਫੜਿਆ ਹੋਇਆ ਸੀ ਅਤੇ ਉਸ ਦੇ ਕੰਨਾਂ ਵਿੱਚ ਕੁਝ ਕਹਿ ਰਿਹਾ ਸੀ। ਮੇਰਾ ਸਹੁਰਾ ਕਹਿ ਰਿਹਾ ਸੀ ਕਿ ਤੇਰਾ ਹੁਸਨ ਤਾਂ ਅੱਜ ਵੀ ਮੇਰੇ ਤੇ ਜਾਦੂ ਕਰਦਾ ਹੈ, ਤੂੰ ਰਾਤ ਨੂੰ ਬਹੁਤ ਸੋਹਣੀ ਲੱਗ ਰਹੀ ਸੀ। ਇੰਜ ਲੱਗ ਰਿਹਾ ਸੀ ਜਿਵੇਂ ਇਹ ਦਰਵੇਸ਼ ਦਾ ਨਹੀਂ ਸਗੋਂ ਆਪਣਾ ਵਿਆਹ ਹੋਵੇ। ਸੱਚ ਦੱਸਾਂ ਤਾਂ ਮੈਂ ਆਪਣੇ ਦਿਲ ਨੂੰ ਬੜੀ ਮੁਸ਼ਕਲ ਨਾਲ ਸੰਭਾਲਿਆ ਸੀ। ਆਪਣਾ ਪੁੱਤਰ ਜਵਾਨ ਹੋ ਗਿਆ ਹੈ। ਇਹ ਕਹਿ ਕੇ ਮੇਰੀ ਸੱਸ ਨੇ ਸਹੁਰੇ ਦੇ ਹੱਥੋਂ ਗੁੱਟ ਛੁਡਾ ਕੇ ਕਿਹਾ, ਤੁਸੀਂ ਬਹੁਤ ਬੇਸ਼ਰਮ ਹੋ। ਸ਼ਾਇਦ ਉਸ ਦੀ ਨਜ਼ਰ ਮੇਰੇ ਤੇ ਪੈ ਗਈ ਸੀ। ਮੈਂ ਆਪਣੀਆਂ ਅੱਖਾਂ ਝੁਕਾ ਲਈਆਂ। ਜਦੋਂ ਮੇਰੇ ਸਹੁਰੇ ਨੇ ਮੈਨੂੰ ਦੇਖਿਆ ਤਾਂ ਉਹ ਹੱਸਣ ਲੱਗ ਪਿਆ। ਕਹਿਣ ਲੱਗਾ, ਬੇਟਾ, ਹੁਣ ਤੂੰ ਸਾਡੇ ਘਰ ਦਾ ਹਿੱਸਾ ਬਣ ਗਈ ਹੈ, ਇਸ ਲਈ ਆਪਣੇ ਆਪ ਨੂੰ ਇਸ ਦੀ ਆਦਤ ਪਾ ਲਓ, ਇਹੀ ਚੰਗਾ ਹੋਵੇਗਾ, ਕਿਉਂਕਿ ਅਸੀਂ ਦੋਵੇਂ ਬੁੱਢੇ ਇਸ ਤਰ੍ਹਾਂ ਪਿਆਰ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ। ਮੈਂ ਆਪਣੀ ਸੱਸ ਕੋਲ ਆਈ ਅਤੇ ਉਹਨਾਂ ਦੇ ਪੈਰ ਛੂਹ ਕੇ ਉਹਨਾਂ ਦਾ ਅਸ਼ੀਰਵਾਦ ਲਿਆ। ਮੇਰੀ ਸੱਸ ਨੇ ਮੈਨੂੰ ਬਹੁਤ ਅਸ਼ੀਸ਼ ਦਿੱਤੀ ਅਤੇ ਮੈਨੂੰ ਆਪਣੇ ਕੋਲ ਬਿਠਾ ਲਿਆ। ਉਸਨੇ ਕਿਹਾ, ਸੋਹਣੀਆ ਬੇਟਾ, ਤੁਸੀਂ ਇੰਨੀ ਜਲਦੀ ਕਿਵੇਂ ਜਾਗ ਗਏ? ਇਸ ਸਮੇਂ ਸਿਰਫ 9 ਵਜੇ ਹਨ। ਬੇਟਾ, ਸਾਡੇ ਘਰ ਇਹੋ ਜਿਹਾ ਕੋਈ ਰਿਵਾਜ ਨਹੀਂ ਹੈ ਕਿ ਨੂੰਹ ਸਵੇਰੇ ਸਵੇਰੇ ਉੱਠ ਕੇ ਆਪਣੀ ਨੀਂਦ ਹਰਾਮ ਕਰੇ ਤੇ ਸਾਰਿਆਂ ਲਈ ਨਾਸ਼ਤਾ ਤਿਆਰ ਕਰੇ। ਇਸ ਤਰ੍ਹਾਂ ਸੋਚਣ ਦੀ ਕੋਈ ਲੋੜ ਨਹੀਂ, ਜਦੋਂ ਜੀ ਕਰਦਾ ਉਦੋਂ ਉੱਠੋ, ਕਿਸੇ ਕਿਸਮ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਦਰਵੇਸ਼ ਮੇਰਾ ਇਕਲੌਤਾ ਪੁੱਤਰ ਹੈ ਅਤੇ ਸਾਡੇ ਘਰ ਵਿੱਚ ਕਿਸੇ ਕਿਸਮ ਦੀ ਕੋਈ ਪਾਬੰਦੀ ਨਹੀਂ ਹੈ। ਮੈਂ ਕਿਹਾ, ਨਹੀਂ ਮੰਮੀ, ਮੈਂ ਆਪ ਹੀ ਉੱਠ ਕੇ ਆ ਗਈ ਹਾਂ। ਮੈਂ ਸੋਚਿਆ ਕਿ ਮੈਨੂੰ ਤੁਹਾਡੇ ਨਾਲ ਬੈਠ ਕੇ ਸਮਾਂ ਬਿਤਾਉਣਾ ਚਾਹੀਦਾ ਹੈ। ਇਹ ਸੁਣ ਕੇ ਮੇਰੇ ਸਹੁਰੇ ਨੇ ਕਿਹਾ, ਹਾਂ, ਇਹ ਚੰਗਾ ਕੀਤਾ। ਮੇਰੀ ਸੱਸ ਕਹਿਣ ਲੱਗੀ ਕਿ ਨੌਕਰਾਣੀ ਨਾਸ਼ਤਾ ਬਣਾ ਰਹੀ ਹੈ, ਮੈਂ ਜਾ ਕੇ ਦੇਖਾਂਗੀ ਕਿ ਅਜੇ ਤੱਕ ਨਾਸ਼ਤਾ ਕਿਉਂ ਨਹੀਂ ਬਣਿਆ। ਫਿਰ ਉਹ ਮੈਨੂੰ ਪੁੱਛਣ ਲੱਗੀ, ਦਰਵੇਸ਼ ਕਿੱਥੇ ਹੈ? ਮੈਂ ਕਿਹਾ ਕਿ ਉਹ ਤਿਆਰ ਹੋ ਕੇ ਆ ਰਿਹਾ ਹੈ। ਮੇਰਾ ਸਹੁਰਾ ਕਹਿਣ ਲੱਗਾ, ਖੈਰ, ਮੈਨੂੰ ਉਮੀਦ ਨਹੀਂ ਸੀ ਕਿ ਤੁਸੀਂ ਇੰਨੀ ਸਵੇਰੇ ਉੱਠੋਗੇ ਅਤੇ ਕਮਰੇ ਤੋਂ ਬਾਹਰ ਆ ਜਾਓਗੇ ਅਤੇ ਦਰਵੇਸ਼ ਤੁਹਾਨੂੰ ਆਉਣ ਦੇਵੇਗਾ। ਜਦੋਂ ਮੇਰਾ ਵਿਆਹ ਹੋਇਆ ਸੀ ਤਾਂ 7 ਵਜੇ ਸਾਰਿਆਂ ਨਾਲ ਨਾਸ਼ਤਾ ਕਰਨ ਦਾ ਰਿਵਾਜ ਸੀ, ਪਰ ਇੰਨੇ ਸਖਤ ਮਾਹੌਲ ਵਿੱਚ ਵੀ ਮੈਂ ਆਪਣੀ ਮਨਮਾਨੀ ਕੀਤੀ। ਮੈਂ 10 ਵਜੇ ਤੋਂ ਪਹਿਲਾਂ ਕਮਰਾ ਨਹੀਂ ਖੋਲ੍ਹਿਆ। ਉਹ ਸਾਰੇ ਲੋਕ ਮੇਰਾ ਦਰਵਾਜ਼ਾ ਖੜਕਾਉਂਦੇ ਰਹੇ। ਇਹ ਦੱਸਦੇ ਹੋਏ ਉਹ ਉੱਚੀ-ਉੱਚੀ ਹੱਸ ਪਿਆ। ਸ਼ਾਇਦ ਉਸ ਦਾ ਸੁਭਾਅ ਹੀ ਕੁਝ ਅਜਿਹਾ ਸੀ, ਪਰ ਉਸ ਦੀ ਗੱਲ ਸੁਣ ਕੇ ਮੈਨੂੰ ਥੋੜ੍ਹੀ ਸ਼ਰਮ ਮਹਿਸੂਸ ਹੋਣ ਲੱਗੀ। ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਮੈਨੂੰ ਅਹਿਸਾਸ ਹੋਇਆ ਕਿ ਮੇਰਾ ਸਹੁਰਾ ਤਾਂ ਬਹੁਤ ਹੀ ਹਸਮੁਖ ਕਿਸਮ ਦਾ ਬੰਦਾ ਸੀ ਤੇ ਦੂਜਾ ਉਹ ਤਾਂ ਮੇਰੀ ਸੱਸ ਲਈ ਪਾਗਲ ਸੀ। ਉਹ ਅੱਜ ਵੀ ਮੇਰੀ ਸੱਸ ਨਾਲ ਉਸੇ ਤਰ੍ਹਾਂ ਪਿਆਰ ਨਾਲ ਗੱਲਾਂ ਕਰਦਾ ਹੈ ਜਿਵੇਂ ਨਵੇਂ ਵਿਆਹੇ ਪਤੀ ਪਤਨੀ ਇੱਕ ਦੂਜੇ ਲਈ ਦੀਵਾਨੇ ਹੁੰਦੇ ਹਨ। ਪਰ ਉਸ ਦੇ ਉਲਟ ਦਰਵੇਸ਼ ਅਜਿਹਾ ਨਹੀਂ ਸੀ। ਮੈਂ ਦਰਵੇਸ਼ ਲਈ ਨਵੇਂ-ਨਵੇਂ ਕੱਪੜੇ ਪਾ ਕੇ ਤਿਆਰ ਹੁੰਦੀ, ਪਰ ਉਹ ਮੇਰੇ ਤੇ ਇੱਕ ਨਜ਼ਰ ਮਾਰ ਕੇ ਹਟਾ ਲੈਂਦਾ। ਮੈਂ ਆਪ ਹੀ ਦਰਵੇਸ਼ ਨੂੰ ਪੁੱਛਦੀ ਰਹਿੰਦੀ ਕਿ ਅੱਜ ਮੈਂ ਕਿਹੋ ਜਿਹੀ ਲੱਗ ਰਹੀ ਹਾਂ, ਇਹ ਰੰਗ ਮੇਰੇ ਤੇ ਕਿਹੋ ਜਿਹਾ ਲੱਗ ਰਿਹਾ ਹੈ। ਉਹ ਮੇਰੇ ਵੱਲ ਸਿਰਫ ਇੱਕ ਨਜ਼ਰ ਮਾਰਦਾ ਅਤੇ ਕਹਿੰਦਾ ਕਿ ਠੀਕ ਹੈ, ਜੇ ਤੁਹਾਨੂੰ ਚੰਗਾ ਲੱਗ ਰਿਹਾ ਹੈ ਤਾਂ ਚੰਗਾ ਹੋਵੇਗਾ। ਮੈਂ ਸਮਝ ਨਹੀਂ ਸਕੀ ਕਿ ਉਹ ਅਜਿਹਾ ਕਿਉਂ ਕਰਦਾ ਹੈ। ਮੈਂ ਉਸ ਤੋਂ ਇੱਕ ਜਨੂੰਨੀ ਕਿਸਮ ਦਾ ਪਿਆਰ ਚਾਹੁੰਦੀ ਸੀ ਕਿ ਉਹ ਬੇਚੈਨੀ ਨਾਲ ਮੇਰੇ ਕੋਲ ਆਵੇ, ਉਹ ਮੇਰੀ ਤਾਰੀਫ਼ ਕਰੇ, ਮੇਰਾ ਹੱਥ ਫੜੇ ਅਤੇ ਮੈਨੂੰ ਆਪਣੇ ਨੇੜੇ ਲਿਆਉਣ ਦੀ ਕੋਸ਼ਿਸ਼ ਕਰੇ। ਮੈਂ ਸ਼ਰਮ ਮਹਿਸੂਸ ਕਰਾਂ ਤੇ ਉਸ ਤੋਂ ਪਿੱਛੇ ਹਟ ਜਾਵਾਂ, ਪਰ ਉਹ ਜ਼ਬਰਦਸਤੀ ਮੈਨੂੰ ਜੱਫੀ ਪਾਵੇ, ਆਪਣੀਆਂ ਬਾਹਾਂ ਮੇਰੇ ਗਲੇ ਵਿੱਚ ਪਾਵੇ, ਮੇਰੀ ਪ੍ਰਸ਼ੰਸਾ ਕਰੇ ਅਤੇ ਮੈਂ ਸ਼ਰਮ ਮਹਿਸੂਸ ਕਰਦੇ ਹੋਏ ਨਖਰੇ ਕਰਾਂ। ਇਸ ਤਰ੍ਹਾਂ ਜ਼ਿੰਦਗੀ ਸੁੰਦਰ ਰੰਗਾਂ ਨਾਲ ਭਰ ਜਾਂਦੀ ਹੈ, ਜਿਵੇਂ ਮੇਰਾ ਸਹੁਰਾ ਕਰਦਾ ਸੀ। ਉਹ ਮੇਰੀ ਸੱਸ ਦਾ ਬਹੁਤ ਖਿਆਲ ਰੱਖਦਾ ਸੀ, ਇੱਥੋਂ ਤੱਕ ਕਿ ਉਹ ਮੇਰੀ ਸੱਸ ਨੂੰ ਕੁਝ ਵੀ ਖਾਣ ਪੀਣ ਤੋਂ ਰੋਕਦੇ ਜੋ ਉਹਨਾਂ ਲਈ ਨੁਕਸਾਨਦੇਹ ਹੈ। ਜਦੋਂ ਉਹ ਖਰੀਦਦਾਰੀ ਕਰਨ ਜਾਂਦੇ ਤਾਂ ਉਹ ਆਪਣੇ ਹੱਥਾਂ ਨਾਲ ਇੱਕ ਚੀਜ਼ ਕੱਢਦੇ ਅਤੇ ਕਹਿੰਦੇ ਕਿ ਸੁਨੀਤਾ, ਇਹ ਤੁਹਾਡੇ ਤੇ ਬਹੁਤ ਵਧੀਆ ਲੱਗੇਗੀ। ਇਸ ਦੇ ਉਲਟ ਮੈਂ ਦਰਵੇਸ਼ ਨੂੰ ਕਿਸੇ ਵੀ ਚੀਜ਼ ਲਈ ਸੌ-ਸੌ ਵਾਰ ਪੁੱਛਦੀ। ਦਰਵੇਸ਼ ਕਹਿੰਦਾ, ਤੁਸੀਂ ਜੋ ਚਾਹੋ ਲੈ ਲਓ, ਇਹ ਤੁਹਾਡੀ ਮਰਜ਼ੀ ਹੈ, ਆਪਣੀ ਮਰਜ਼ੀ ਅਨੁਸਾਰ ਪਹਿਨੋ। ਉਸ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਮੇਰਾ ਦਿਲ ਟੁੱਟ ਜਾਂਦਾ। ਮੈਂ ਚਾਹੁੰਦੀ ਸੀ ਕਿ ਦਰਵੇਸ਼ ਮੈਨੂੰ ਆਪਣੀ ਪਸੰਦ ਦੀਆਂ ਚੀਜ਼ਾਂ ਦਵਾਵੇ ਅਤੇ ਫਿਰ ਮੇਰੀ ਤਾਰੀਫ਼ ਕਰੇ, ਪਰ ਉਹ ਅਜਿਹਾ ਨਹੀਂ ਕਰਦਾ। ਇੱਕ ਵਾਰ ਸ਼ਾਮ ਨੂੰ ਮੀਂਹ ਪੈਣਾ ਸ਼ੁਰੂ ਹੋ ਗਿਆ। ਮੇਰਾ ਸਹੁਰਾ ਆਪਣੇ ਕਮਰੇ ਵਿੱਚ ਸੀ। ਜਦੋਂ ਸੱਸ ਨੇ ਮੀਂਹ ਦੇਖਿਆ ਤਾਂ ਉਹ ਕਹਿਣ ਲੱਗੀ, ਸੋਹਣੀਆ ਬੇਟਾ, ਵੇਖ ਮੀਂਹ ਕਿੰਨਾ ਸੋਹਣਾ ਲੱਗ ਰਿਹਾ ਹੈ। ਮੈਂ ਕਿਹਾ, ਹਾਂ ਮੰਮੀ ਜੀ। ਉਹ ਮੇਰਾ ਹੱਥ ਫੜ ਕੇ ਮੈਨੂੰ ਬਾਹਰ ਲੈ ਆਈ ਅਤੇ ਕਿਹਾ ਕਿ ਮੈਨੂੰ ਇਹ ਮੌਸਮ ਬਹੁਤ ਪਸੰਦ ਹੈ। ਮੇਰੀ ਸੱਸ ਦੇ ਚਿਹਰੇ ਤੇ ਖੁਸ਼ੀ ਦੇ ਰੰਗ ਸਾਫ਼ ਦਿਖਾਈ ਦੇ ਰਹੇ ਸਨ। ਮੈਨੂੰ ਵੀ ਮੀਂਹ ਬਹੁਤ ਪਸੰਦ ਆਇਆ। ਅਸੀਂ ਦੋਵੇਂ ਸੱਸ ਤੇ ਨੂੰਹ ਵਿਹੜੇ ਵਿੱਚ ਆ ਕੇ ਮੀਂਹ ਦਾ ਆਨੰਦ ਲੈਣ ਲੱਗ ਪਏ। ਪਰ ਅਚਾਨਕ ਮੇਰੇ ਸਹੁਰੇ ਨੇ ਉੱਪਰ ਦੀ ਖਿੜਕੀ ਵਿੱਚੋਂ ਦੇਖਿਆ। ਉੱਥੋਂ ਹੀ ਉਹਨਾਂ ਨੇ ਮੇਰੇ ਸੱਸ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ, ਇਹ ਕਹਿੰਦਿਆਂ ਹੀ, ਸੁਨੀਤਾ, ਤੂੰ ਭਾਰੀ ਮੀਂਹ ਵਿੱਚ ਕੀ ਕਰ ਰਹੀ ਹੈ? ਉਹਨਾਂ ਨੇ ਖਿੜਕੀ ਕੱਸ ਕੇ ਬੰਦ ਕਰ ਦਿੱਤੀ। ਮੇਰੀ ਸੱਸ ਕਹਿਣ ਲੱਗੀ, ਹੁਣ ਮੇਰੀ ਸ਼ਾਮਤ ਆ ਗਈ ਹੈ। ਮੈਂ ਕਿਹਾ, ਕਿਉਂ ਮੰਮੀ ਜੀ? ਉਹ ਕਹਿਣ ਲੱਗੀ ਕਿ ਤੇਰੇ ਪਿਤਾ ਜੀ ਨੂੰ ਮੇਰੀ ਬਹੁਤ ਚਿੰਤਾ ਹੈ। ਉਹ ਕਹਿੰਦੇ ਹਨ ਕਿ ਜੇ ਮੀਂਹ ਵਿੱਚ ਨਹਾਉਂਗੇ ਤਾਂ ਬਿਮਾਰ ਹੋ ਜਾਓਗੇ, ਮੇਰੀ ਸੱਸ ਅਜੇ ਗੱਲਾਂ ਹੀ ਕਰ ਰਹੀ ਸੀ ਕਿ ਮੇਰਾ ਸਹੁਰਾ ਵਿਹੜੇ ਵਿੱਚ ਆ ਕੇ ਮੇਰੀ ਸੱਸ ਨੂੰ ਕਹਿਣ ਲੱਗਾ, ਸੁਨੀਤਾ, ਪਤਾ ਨਹੀਂ ਤੈਨੂੰ ਕਦੋਂ ਸਮਝ ਆਵੇਗੀ, ਜੇਕਰ ਮੀਂਹ ਦਾ ਪਾਣੀ ਤੁਹਾਡੇ ਸਿਰ ਤੇ ਡਿੱਗਦਾ ਹੈ ਤਾਂ ਤੁਸੀਂ ਬਿਮਾਰ ਹੋ ਜਾਂਦੇ ਹੋ। ਮੇਰੇ ਸਹੁਰੇ ਦੇ ਹੱਥ ਵਿੱਚ ਇੱਕ ਤੌਲੀਆ ਸੀ, ਜੋ ਉਸਨੇ ਤੁਰੰਤ ਮੇਰੀ ਸੱਸ ਦੇ ਸਿਰ ਤੇ ਰੱਖ ਦਿੱਤਾ ਅਤੇ ਉਸ ਦਾ ਹੱਥ ਫੜ ਕੇ ਅੰਦਰ ਲੈ ਗਏ। ਮੈਂ ਵੀ ਉਹਨਾਂ ਦੇ ਮਗਰ ਆ ਗਈ। ਉਹਨਾਂ ਨੇ ਜਲਦੀ ਨਾਲ ਮੇਰੀ ਸੱਸ ਨੂੰ ਸੋਫੇ ਤੇ ਬਿਠਾਇਆ ਅਤੇ ਤੌਲੀਏ ਨਾਲ ਸਿਰ ਪੂੰਝਣਾ ਸ਼ੁਰੂ ਕਰ ਦਿੱਤਾ ਤਾਂ ਜੋ ਉਸਦੇ ਗਿੱਲੇ ਵਾਲ ਸੁੱਕ ਸਕਣ। ਉਦੋਂ ਤੱਕ ਮੇਰੀ ਸੱਸ ਨੂੰ ਛਿੱਕਾਂ ਲੱਗ ਗਈਆਂ ਸਨ। ਤਾਂ ਮੇਰੇ ਸਹੁਰੇ ਨੇ ਕਿਹਾ, ਦੇਖੋ, ਮੈਂ ਇਸ ਗੱਲ ਤੋਂ ਬਹੁਤ ਡਰਦਾ ਸੀ, ਪਰ ਤੁਹਾਨੂੰ ਆਪਣੀ ਕੋਈ ਪਰਵਾਹ ਨਹੀਂ ਹੈ, ਤੂੰ ਵੀ ਅਜੀਬ ਹੈ। ਇਹ ਦੇਖ ਕੇ ਮੇਰੇ ਦਿਲ ਨੇ ਧੜਕਣ ਛੱਡ ਦਿੱਤੀ ਤੇ ਕਿਹਾ ਕਿ ਕਿਸੇ ਦਿਨ ਦਰਵੇਸ਼ ਵੀ ਮੇਰੇ ਲਈ ਇਸ ਤਰ੍ਹਾਂ ਆਪਣੇ ਪਿਆਰ ਦਾ ਇਜ਼ਹਾਰ ਕਰੇ। ਉਸ ਦਾ ਬਾਪ ਆਪਣੀ ਪਤਨੀ ਨੂੰ ਕਿੰਨਾ ਪਿਆਰ ਕਰਦਾ ਹੈ, ਉਹ ਆਪਣੀ ਪਤਨੀ ਦਾ ਕਿੰਨਾ ਖਿਆਲ ਰੱਖਦਾ ਹੈ। ਮੇਰਾ ਸਹੁਰਾ ਕਹਿਣ ਲੱਗਾ, ਸੁਨੀਤਾ, ਜੇ ਤੈਨੂੰ ਕੁਝ ਹੋ ਗਿਆ ਤਾਂ ਦੇਖ ਲੈ, ਮੈਂ ਵੀ ਤੇਰੇ ਬਿਨਾਂ ਮਰ ਜਾਵਾਂਗਾ। ਮੇਰੀ ਸੱਸ ਕਹਿਣ ਲੱਗੀ, ਹੁਣ ਤੁਸੀਂ ਇੰਨੀ ਛੋਟੀ ਜਿਹੀ ਗੱਲ ਨੂੰ ਇੰਨੀ ਵੱਡੀ ਕਿਉਂ ਬਣਾ ਰਹੇ ਹੋ? ਬਸ ਮੇਰਾ ਦਿਲ ਕੀਤਾ, ਇਸ ਲਈ ਮੈਂ ਮੀਂਹ ਵਿੱਚ ਨਹਾਉਣ ਚਲੀ ਗਈ, ਨਹੀਂ ਹੁੰਦੀ ਮੈਂ ਬਿਮਾਰ। ਮੇਰੀ ਸੱਸ ਦੀ ਗੱਲ ਸੁਣ ਕੇ ਮੇਰੇ ਸਹੁਰੇ ਨੇ ਕਿਹਾ, ਤੈਨੂੰ ਕੀ ਪਤਾ, ਮੈਂ ਤਾਂ ਪਹਿਲਾਂ ਹੀ ਦੁੱਖ ਝੱਲ ਚੁੱਕਾ ਹਾਂ ਤੇਰੀ ਇੱਕ ਬਰਸਾਤ ਵਿੱਚ ਨਹਾਉਣ ਦੀ ਆਦਤ ਕਰਕੇ। ਸਾਵਧਾਨ, ਜੇ ਤੁਸੀਂ ਹੁਣ ਮੀਂਹ ਵਿੱਚ ਨਹਾਏ। ਇਹ ਮੇਰੀ ਗਲਤੀ ਹੈ ਕਿ ਮੈਂ ਤੁਹਾਨੂੰ ਮੇਰੇ ਕੋਲੋਂ ਉੱਠ ਕੇ ਹੇਠਾਂ ਜਾਣ ਦਿੱਤਾ। ਇਹ ਕਹਿ ਕੇ ਉਸ ਨੇ ਮੇਰੀ ਸੱਸ ਦੀ ਬਾਂਹ ਫੜ ਕੇ ਕਮਰੇ ਵਿੱਚ ਲੈ ਜਾਂਦੇ ਹੋਏ ਕਿਹਾ, ਜਲਦੀ ਆ ਜਾ, ਤੇਰੇ ਕੱਪੜੇ ਬਦਲਣੇ ਪੈਣਗੇ, ਮੈਨੂੰ ਡਰ ਹੈ ਕਿ ਤੁਹਾਨੂੰ ਬੁਖਾਰ ਹੋ ਸਕਦਾ ਹੈ। ਮੇਰੇ ਸਹੁਰੇ ਨੂੰ ਦੇਖ ਕੇ ਮੈਂ ਦੰਗ ਰਹਿ ਗਈ। ਕਾਸ਼ ਦਰਵੇਸ਼ ਨੇ ਵੀ ਮੇਰੇ ਲਈ ਅਜਿਹਾ ਪਿਆਰ ਦਿਖਾਇਆ ਹੁੰਦਾ। ਮੇਰੇ ਸਹੁਰੇ ਦਾ ਮੇਰੀ ਸੱਸ ਨੂੰ ਬਹੁਤ ਪਿਆਰ ਕਰਨ ਦਾ ਕਾਰਨ ਉਮਰ ਦਾ ਫਰਕ ਵੀ ਸੀ। ਮੇਰੀ ਸੱਸ ਮੇਰੇ ਸਹੁਰੇ ਤੋਂ 10 ਸਾਲ ਛੋਟੀ ਸੀ ਅਤੇ ਸ਼ਾਇਦ ਇਸੇ ਲਈ ਇਸ ਉਮਰ ਵਿੱਚ ਵੀ ਮੇਰਾ ਸਹੁਰਾ ਮੇਰੀ ਸੱਸ ਦਾ ਦੀਵਾਨਾ ਸੀ। ਕੁਝ ਦੇਰ ਬਾਅਦ ਦਰਵੇਸ਼ ਵੀ ਭਿੱਜਿਆ ਹੋਇਆ ਅੰਦਰ ਵੜ ਗਿਆ। ਮੇਰੇ ਵੱਲ ਦੇਖ ਕੇ ਉਸਨੇ ਕਿਹਾ ਕਿ ਮੌਸਮ ਬਹੁਤ ਖਰਾਬ ਹੈ, ਅਜਿਹੇ ਮੌਸਮ 'ਚ ਜੇਕਰ ਤੁਸੀਂ ਪਕੌੜੇ ਅਤੇ ਚਾਹ ਬਣਾ ਲਓ ਤਾਂ ਮਜ਼ਾ ਦੋਹਰਾ ਹੋ ਜਾਵੇਗਾ। ਦੇਖੋ, ਮੈਂ ਫਰੈਸ਼ ਹੋ ਕੇ ਆਉਣਾ ਹਾਂ, ਤੁਸੀਂ ਪਕੌੜੇ ਤੇ ਚਾਹ ਜਲਦੀ ਬਣਾ ਲਓ। ਇਹ ਕਹਿ ਕੇ ਉਹ ਜਲਦੀ ਨਾਲ ਪੌੜੀਆਂ ਚੜ੍ਹ ਗਿਆ ਅਤੇ ਮੇਰਾ ਦਿਲ ਟੁੱਟ ਗਿਆ। ਠੰਡ ਤਾਂ ਮੈਨੂੰ ਵੀ ਲੱਗ ਰਹੀ ਸੀ, ਮੈਂ ਵੀ ਪਾਣੀ ਨਾਲ ਭਿੱਜੀ ਹੋਈ ਸੀ, ਪਰ ਉਸਨੇ ਮੇਰੀ ਪਰਵਾਹ ਨਹੀਂ ਕੀਤੀ। ਉਹ ਸਿਰਫ ਇੰਨਾ ਚਾਹੁੰਦਾ ਸੀ ਕਿ ਜਦੋਂ ਤੱਕ ਉਹ ਆਵੇ ਤਾਂ ਉਸ ਲਈ ਮੇਜ਼ ਤੇ ਚਾਹ ਅਤੇ ਪਕੌੜੇ ਤਿਆਰ ਹੋਣ, ਪਰ ਉਸ ਨੂੰ ਮੇਰੀ ਬਿਲਕੁਲ ਵੀ ਪਰਵਾਹ ਨਹੀਂ ਸੀ। ਕੀ ਹੁੰਦਾ ਜੇ ਉਹ ਮੈਨੂੰ ਕਹਿ ਦਿੰਦਾ ਕਿ ਤੂੰ ਵੀ ਭਿੱਜੀ ਹੋਈ ਹੈ, ਜਾ ਤੇ ਪਹਿਲਾਂ ਆਪਣੇ ਕੱਪੜੇ ਬਦਲ ਲੈ ਤਾਂ ਜੋ ਤੂੰ ਬਿਮਾਰ ਨਾ ਹੋ ਜਾਵੇਂ। ਪਰ ਨਹੀਂ, ਉਸ ਨੂੰ ਮੇਰੀ ਪਰਵਾਹ ਨਹੀਂ ਸੀ। ਉਸ ਨੂੰ ਸ਼ਾਇਦ ਇਹ ਵੀ ਨਹੀਂ ਪਤਾ ਹੋਵੇਗਾ ਕਿ ਮੈਂ ਮੀਂਹ ਵਿੱਚ ਭਿੱਜੀ ਖੜੀ ਸੀ ਜਾਂ ਮੈਂ ਸੁੱਕੀ ਖੜੀ ਸੀ। ਉਸ ਨੇ ਸ਼ਾਇਦ ਧਿਆਨ ਵੀ ਨਾ ਦਿੱਤਾ ਹੋਵੇ। ਮੈਂ ਗੁੱਸੇ 'ਚ ਆ ਕੇ ਰਸੋਈ ਵਿੱਚ ਪਕੌੜੇ ਬਣਾਉਣ ਲੱਗ ਪਈ। ਚਾਹ ਸੈਂਡਵਿਚ ਵੀ ਬਣਾ ਕੇ ਸਭ ਕੁਝ ਮੇਜ਼ ਤੇ ਰੱਖ ਦਿੱਤਾ। ਜਦੋਂ ਤੱਕ ਮੇਰੀ ਸੱਸ, ਸਹੁਰਾ ਅਤੇ ਦਰਵੇਸ਼ ਆਪਣੇ ਕਮਰੇ ਤੋਂ ਬਾਹਰ ਆਏ, ਮੈਂ ਮੇਜ਼ 'ਤੇ ਸਾਰਾ ਕੁਝ ਰੱਖ ਦਿੱਤਾ ਸੀ। ਜਦੋਂ ਦਰਵੇਸ਼ ਨੇ ਇਹ ਸਭ ਦੇਖਿਆ ਤਾਂ ਉਸਨੇ ਕਿਹਾ ਕਿ ਕਮਾਲ ਹੈ। ਮੈਂ ਸੋਚਿਆ ਸ਼ਾਇਦ ਉਹ ਮੇਰੀ ਤਾਰੀਫ਼ ਕਰੇਗਾ, ਪਰ ਉਸ ਦਾ ਵਿਵਹਾਰ ਇਸ ਤਰ੍ਹਾਂ ਦਾ ਸੀ, ਬਹੁਤ ਠੰਡਾ। ਇੱਕ ਵਾਰ ਦਰਵੇਸ਼ ਦਫ਼ਤਰ ਤੋਂ ਜਲਦੀ ਘਰ ਆ ਗਿਆ। ਮੈਂ ਵੀ ਉਸ ਸਮੇਂ ਤਿਆਰ ਸੀ। ਮੇਰਾ ਮੂਡ ਸੀ ਕਿ ਉਹ ਮੈਨੂੰ ਕਿਤੇ ਬਾਹਰ ਲੈ ਜਾਣ। ਅਸੀਂ ਨਵੇਂ ਵਿਆਹੇ ਹੋਏ ਸੀ। ਮੈਂ ਕਿਹਾ, ਦਰਵੇਸ਼, ਚਲੋ ਕਿਤੇ ਲੰਬੀ ਡਰਾਈਵ 'ਤੇ ਚੱਲੀਏ। ਉਸ ਨੇ ਕਿਹਾ, ਨਹੀਂ ਯਾਰ, ਅੱਜ ਨਹੀਂ, ਅੱਜ ਮੈਂ ਆਪਣੇ ਦੋਸਤਾਂ ਨਾਲ ਕਿਤੇ ਜਾਣਾ ਹੈ। ਇਸ ਤਰ੍ਹਾਂ ਕਰੋ, ਆਪਣੇ ਦੋਸਤਾਂ ਨੂੰ ਬੁਲਾਓ, ਉਹਨਾਂ ਨਾਲ ਚਲੇ ਜਾਓ। ਮੈਂ ਕਿਹਾ, ਨਹੀਂ, ਮੈਂ ਤੁਹਾਡੇ ਨਾਲ ਜਾਣਾ ਚਾਹੁੰਦੀ ਹਾਂ। ਉਹ ਕਹਿਣ ਲੱਗਾ, ਦੇਖੋ ਸੋਨੀਆ, ਮੈਂ ਆਪਣੇ ਦੋਸਤਾਂ ਨਾਲ ਵਾਅਦਾ ਕੀਤਾ ਸੀ, ਜੇਕਰ ਮੈਂ ਨਾ ਗਿਆ ਤਾਂ ਉਹ ਬਹੁਤ ਗੁੱਸੇ ਹੋ ਜਾਣਗੇ। ਇਸ ਲਈ ਹੁਣ ਤੁਸੀਂ ਆਪਣੇ ਦੋਸਤਾਂ ਨਾਲ ਕਿਤੇ ਚਲੇ ਜਾਇਓ, ਮੈਂ ਤੁਹਾਨੂੰ 3-4 ਦਿਨਾਂ ਬਾਅਦ ਕਿਤੇ ਲੈ ਜਾਵਾਂ। ਮੈਂ ਕਿਹਾ, ਮੈਂ ਕਿਤੇ ਨਹੀਂ ਜਾਣਾ ਚਾਹੁੰਦੀ। ਮੇਰਾ ਦਿਲ ਟੁੱਟ ਗਿਆ। ਮੇਰੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ, ਪਰ ਉਸ ਆਦਮੀ ਨੇ ਕੋਈ ਪਰਵਾਹ ਨਾ ਕੀਤੀ, ਹਾਲਾਂਕਿ ਉਹ ਜਾਣਦਾ ਸੀ ਕਿ ਮੈਂ ਰੋ ਰਹੀ ਹਾਂ। ਉਸ ਨੇ ਕਿਹਾ, ਤੁਹਾਡੇ ਔਰਤਾਂ ਕੋਲ ਇੰਨਾ ਵੱਡਾ ਹਥਿਆਰ ਹੈ ਕਿ ਕੋਈ ਛੋਟੀ ਜਿਹੀ ਗੱਲ ਹੋਈ ਨਹੀਂ, ਤੁਸੀਂ ਰੋਣਾ ਸ਼ੁਰੂ ਕਰ ਦਿੰਦੇ ਹੋ। ਯਾਰ, ਮੈਂ ਤੈਨੂੰ ਕਹਿ ਤਾਂ ਰਿਹਾ ਹੈ ਕਿ ਆਪਣੇ ਦੋਸਤਾਂ ਨਾਲ ਚਲੇ ਜਾਓ। ਮੈਂ ਆਪਣੇ ਦੋਸਤਾਂ ਨਾਲ ਵਾਅਦਾ ਕੀਤਾ ਹੈ, ਮੈਂ ਉਹਨਾਂ ਨੂੰ ਨਾਰਾਜ਼ ਨਹੀਂ ਕਰ ਸਕਦਾ। ਮੈਂ ਤੁਹਾਨੂੰ 2-4 ਦਿਨਾਂ ਵਿੱਚ ਕਿਤੇ ਲੈ ਜਾਵਾਂਗਾ। ਇਹ ਕਹਿ ਕੇ ਉਹ ਚਲਾ ਗਿਆ। ਜੇ ਮੇਰਾ ਸਹੁਰਾ ਹੁੰਦਾ ਤਾਂ ਉਹ ਕਦੇ ਵੀ ਮੇਰੀ ਸੱਸ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਆਪਣੇ ਦੋਸਤਾਂ ਕੋਲ ਨਾ ਜਾਂਦਾ। ਉਹ ਮੇਰੀ ਸੱਸ ਨੂੰ ਇੰਨਾ ਪਿਆਰ ਕਰਦਾ ਸੀ ਕਿ ਕਾਸ਼ ਮੇਰਾ ਵਿਆਹ ਕਿਸੇ ਵੱਡੀ ਉਮਰ ਦੇ ਆਦਮੀ ਨਾਲ ਹੋ ਜਾਂਦਾ, ਜਿਸ ਕੋਲ ਆਪਣੀ ਪਤਨੀ ਨਾਲ ਸਮਾਂ ਬਿਤਾਉਣ ਦਾ ਸਮਾਂ ਹੁੰਦਾ। ਹੌਲੀ-ਹੌਲੀ ਮੇਰਾ ਸਹੁਰਾ ਮੇਰਾ ਆਈਡਲ ਬਣਨ ਲੱਗਾ, ਕਿਉਂਕਿ ਉਹ ਉਸੇ ਤਰ੍ਹਾਂ ਪਿਆਰ ਕਰਦੇ ਸਨ ਜਿਵੇਂ ਮੈਂ ਆਪਣੇ ਪਤੀ ਤੋਂ ਚਾਹੁੰਦੀ ਸੀ। ਹਾਲਾਂਕਿ 2-4 ਦਿਨਾਂ ਬਾਅਦ ਦਰਵੇਸ਼ ਮੈਨੂੰ ਬਾਹਰ ਲੈ ਗਿਆ, ਫਿਰ ਵੀ ਇਹ ਓਨਾ ਰੋਮਾਂਟਿਕ ਸਫ਼ਰ ਨਹੀਂ ਸੀ। ਗੱਡੀ ਚਲਾਉਂਦੇ ਸਮੇਂ ਉਹ ਆਪਣੇ ਦੋਸਤਾਂ ਨਾਲ ਫੋਨ ਤੇ ਗੱਲ ਕਰ ਰਿਹਾ ਸੀ ਅਤੇ ਫੋਨ ਕੱਟਣ ਤੋਂ ਬਾਅਦ ਵੀ ਉਹ ਆਪਣੇ ਦੋਸਤਾਂ ਬਾਰੇ ਗੱਲਾਂ ਕਰਦਾ ਰਿਹਾ। ਮੈਨੂੰ ਖਾਣਾ ਵੀ ਖਵਾਇਆ ਤੇ ਵਾਪਸੀ ਤੇ ਉਹ ਆਪਣੀ ਯੂਨੀਵਰਸਿਟੀ ਦੀਆਂ ਕਹਾਣੀਆਂ ਸੁਣਾਉਂਦਾ ਰਿਹਾ ਤੇ ਦਫ਼ਤਰ ਦੀ ਗੱਲ ਕਰਦਾ ਰਿਹਾ। ਉਸਨੇ ਇੱਕ ਵਾਰ ਵੀ ਮੇਰੀ ਤਾਰੀਫ਼ ਨਹੀਂ ਕੀਤੀ, ਇਹ ਨਹੀਂ ਕਿਹਾ ਕਿ ਤੁਸੀਂ ਬਹੁਤ ਚੰਗੇ ਲੱਗ ਰਹੇ ਹੋ। ਮੈਂ ਹੁਣ ਚੁੱਪਚਾਪ ਰਹਿਣ ਲੱਗ ਪਈ ਸੀ ਅਤੇ ਦੂਜੇ ਪਾਸੇ ਮੇਰੇ ਸਹੁਰੇ ਦੀ ਹਾਲਤ ਅਜਿਹੀ ਸੀ ਕਿ ਉਹਨਾਂ ਨੂੰ ਮੇਰੀ ਪਰਵਾਹ ਵੀ ਨਹੀਂ ਸੀ ਅਤੇ ਮੇਰੇ ਸਾਹਮਣੇ ਉਹ ਮੇਰੀ ਸੱਸ ਦੇ ਨੇੜੇ ਆ ਕੇ ਆਪਣੇ ਪੁਰਾਣੇ ਦਿਨਾਂ ਦੀਆਂ ਗੱਲਾਂ ਦੁਹਰਾਉਣ ਲੱਗ ਪੈਂਦੇ ਸਨ। ਸ਼ਾਇਦ ਉਹਨਾਂ ਦੇ ਉਹ ਦਿਨ ਬਹੁਤ ਰੋਮਾਂਟਿਕ ਲੰਘੇ ਸਨ। ਉਹ ਕਹਿਣ ਲੱਗਦੇ ਕਿ ਸੁਨੀਤਾ, ਜਿੰਨਾ ਸਮਾਂ ਤੇਰਾ ਹੁਸਨ ਜਵਾਨ ਰਹੇਗਾ, ਮੇਰੀਆਂ ਸ਼ਰਾਰਤਾਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ, ਭਾਵੇਂ ਮੈਂ ਦਾਦਾ ਹੀ ਕਿਉਂ ਨਾ ਬਣ ਜਾਵਾਂ। ਘਰ ਵਿੱਚ ਮੇਰੀ ਸੱਸ ਅਤੇ ਸਹੁਰੇ ਤੋਂ ਇਲਾਵਾ ਹੋਰ ਕੋਈ ਨਹੀਂ ਸੀ, ਇਸ ਲਈ ਮੈਨੂੰ ਉਹਨਾਂ ਕੋਲ ਰਹਿਣਾ ਪੈਂਦਾ ਸੀ ਅਤੇ ਉਹ ਗੱਲਾਂ ਮੈਂ ਸੁਣਦੀ ਸੀ ਜੋ ਮੇਰਾ ਸਹੁਰਾ ਮੇਰੀ ਸੱਸ ਨੂੰ ਕਹਿੰਦਾ ਸੀ। ਇਹ ਗੱਲਾਂ ਸੁਣ ਕੇ ਮੇਰੇ ਦਿਲ ਵਿੱਚ ਅੱਗ ਲੱਗਦੀ। ਮੇਰਾ ਦਿਲ ਵੀ ਅਜਿਹੀਆਂ ਗੱਲਾਂ ਸੁਣਨਾ ਚਾਹੁੰਦਾ ਸੀ। ਮੇਰੇ ਕੰਨ ਵੀ ਅਜਿਹੀਆਂ ਗੱਲਾਂ ਲਈ ਤਰਸ ਰਹੇ ਸਨ ਕਿ ਕੋਈ ਮੇਰੇ ਨਾਲ ਵੀ ਪਿਆਰ ਦਾ ਇਜ਼ਹਾਰ ਕਰੇ, ਮੈਨੂੰ ਉਸੇ ਤਰ੍ਹਾਂ ਪਿਆਰ ਕਰੇ ਜਿਵੇਂ ਮੇਰਾ ਸਹੁਰਾ ਮੇਰੀ ਸੱਸ ਨੂੰ ਪਿਆਰ ਕਰਦਾ ਹੈ।
ਮੈਂ ਸੋਚਿਆ ਕਿ ਹੋ ਸਕਦਾ ਹੈ ਕਿ ਜੇ ਮੈਂ ਦਰਵੇਸ਼ ਨੂੰ ਇਗਨੋਰ ਕਰਨਾ ਸ਼ੁਰੂ ਕਰ ਦੇਵਾਂ ਤਾਂ ਉਹ ਮੇਰੀ ਇੱਜ਼ਤ ਕਰੇਗਾ। ਮੈਂ ਉਸਦੇ ਪਿੱਛੇ ਰਹਿੰਦੀ ਹਾਂ, ਇਸ ਲਈ ਉਹ ਮੇਰੀ ਇੱਜ਼ਤ ਨਹੀਂ ਕਰਦਾ। ਇੱਕ ਵਾਰੀ ਦਰਵੇਸ਼ ਨੇ ਮੈਨੂੰ ਕਿਹਾ, ਚਲੋ ਮੈਂ ਤੈਨੂੰ ਤੇਰੇ ਮਾਪਿਆਂ ਦੇ ਘਰ ਲੈ ਚਲਾਂ, ਤੂੰ ਬਹੁਤ ਦਿਨਾਂ ਤੋਂ ਨਹੀਂ ਗਈ। ਮੈਂ ਕਿਹਾ, ਨਹੀਂ, ਮੈਂ ਆਪਣੇ ਆਪ ਜਾਵਾਂਗੀ ਜਾਂ ਡਰਾਈਵਰ ਨਾਲ ਜਾਵਾਂਗੀ, ਮੈਂ ਤੁਹਾਡੇ ਨਾਲ ਨਹੀਂ ਜਾਣਾ ਚਾਹੁੰਦੀ। ਮੈਂ ਸੋਚਿਆ ਸ਼ਾਇਦ ਦਰਵੇਸ਼ ਪੁੱਛੇਗਾ ਕਿ ਮੇਰੇ ਨਾਲ ਕਿਉਂ ਨਹੀਂ ਜਾਣਾ, ਤੁਸੀਂ ਮੈਨੂੰ ਕਾਰਨ ਦੱਸੋ, ਤਾਂ ਮੈਂ ਉਸ ਨੂੰ ਨਖਰਾ ਦਿਖਾਵਾਂਗੀ। ਮੈਂ ਉਸ ਨੂੰ ਕਹਾਂਗੀ ਕਿ ਉਹ ਮੇਰੇ ਨਾਲ ਰੁੱਖਾ ਵਿਵਹਾਰ ਕਰਦਾ ਹੈ, ਇਸ ਲਈ ਮੈਂ ਉਸ ਨਾਲ ਨਾਰਾਜ਼ ਹਾਂ। ਹੋ ਸਕਦਾ ਹੈ ਕਿ ਉਹ ਮੈਨੂੰ ਮਨਾ ਲਵੇ। ਪਰ ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਉਸ ਨੇ ਕਿਹਾ, ਠੀਕ ਹੈ, ਤੁਸੀਂ ਆਪ ਹੀ ਚਲੇ ਜਾਓ। ਉਹ ਪਹਿਲਾਂ ਹੀ ਗੱਲ ਮੁਕਾ ਚੁੱਕਾ ਸੀ। ਮੈਂ ਟੁੱਟੇ ਦਿਲ ਨਾਲ ਕਮਰੇ ਤੋਂ ਬਾਹਰ ਆ ਗਈ। ਮੇਰੇ ਸਹੁਰੇ ਦਾ ਕਮਰਾ ਖੁੱਲ੍ਹਾ ਸੀ। ਮੇਰਾ ਸਹੁਰਾ ਮੇਰੀ ਸੱਸ ਦੇ ਵਾਲਾਂ ਵਿੱਚ ਫੁੱਲ ਲਗਾ ਰਿਹਾ। ਉਹ ਮੇਰੀ ਸੱਸ ਦੇ ਕੰਨਾਂ ਵਿੱਚ ਘੁਸਰ-ਮੁਸਰ ਕਰ ਰਿਹਾ ਸੀ, ਜਿਸ ਤੇ ਮੇਰੀ ਸੱਸ ਮੁਸਕਰਾ ਰਹੀ ਸੀ ਅਤੇ ਮੇਰੇ ਸਹੁਰੇ ਦੀ ਛੇੜਛਾੜ ਤੇ ਵਾਰ-ਵਾਰ ਉਸ ਦਾ ਹੱਥ ਪਿੱਛੇ ਧੱਕ ਰਹੀ ਸੀ। ਤੁਸੀਂ ਕਦੋਂ ਸੁਧਰੋਗੇ? ਆਪਣੀ ਉਮਰ ਦੇਖੋ ਤੇ ਕੰਮ ਦੇਖੋ। ਮੇਰੇ ਸਹੁਰੇ ਨੇ ਕਿਹਾ ਕਿ ਦਿਲ ਜਵਾਨ ਹੋਣਾ ਚਾਹੀਦਾ ਹੈ, ਉਮਰ ਦਾ ਇਸ ਨਾਲ ਕੋਈ ਸੰਬੰਧ ਨਹੀਂ ਹੈ। ਇੱਕ ਵਾਰ ਮੇਰੀ ਸੱਸ ਨੇ ਮੇਰੇ ਸਹੁਰੇ ਨੂੰ ਕਿਹਾ ਕਿ ਉਹ ਆਪਣੀ ਭੈਣ ਨੂੰ ਮਿਲਣ ਜਾਣਾ ਚਾਹੁੰਦੀ ਹੈ। 2 ਸਾਲ ਹੋ ਗਏ ਹਨ, ਪਰ ਉਹ ਇੱਕ ਵਾਰ ਵੀ ਉਹਨਾਂ ਦੇ ਘਰ ਨਹੀਂ ਗਈ। ਪਰ ਇਸ ਤੇ ਸਹੁਰੇ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੇਕਰ ਤੁਸੀਂ ਉੱਥੇ ਗਏ ਤਾਂ ਮੇਰਾ ਕੀ ਹੋਵੇਗਾ? ਮੈਂ ਤੇਰੇ ਬਿਨਾਂ ਪਾਗਲ ਹੋ ਜਾਵਾਂਗਾ। ਮੈਂ ਤੇਰਾ 2 ਘੰਟੇ ਦਾ ਵਿਛੋੜਾ ਬਰਦਾਸ਼ਤ ਨਹੀਂ ਕਰ ਸਕਦਾ। ਇਹ ਸੁਣ ਕੇ ਮੇਰੇ ਮਨ ਵਿੱਚ ਇੱਛਾ ਪੈਦਾ ਹੋਈ ਕਿ ਕਾਸ਼ ਮੇਰਾ ਵਿਆਹ ਮੇਰੇ ਸਹੁਰੇ ਵਰਗੇ ਬੰਦੇ ਨਾਲ ਹੋਇਆ ਹੁੰਦਾ। ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਤੇ ਇੱਕ ਮੇਰਾ ਪਤੀ ਹੈ, ਉਹ ਮੇਰੀ ਬਿਲਕੁਲ ਵੀ ਪਰਵਾਹ ਨਹੀਂ ਕਰਦਾ। ਕਹਿੰਦਾ ਹੈ ਕਿ ਜਾਓ, ਆਪਣੇ ਦੋਸਤਾਂ ਨਾਲ ਘੁੰਮਣ ਜਾਓ, ਆਪਣੀ ਜ਼ਿੰਦਗੀ ਦਾ ਆਨੰਦ ਲਓ ਅਤੇ ਖੁਦ ਵੀ ਆਪਣੇ ਦੋਸਤਾਂ ਨਾਲ ਹੀ ਰਹਿਣਾ ਪਸੰਦ ਕਰਦਾ ਹੈ। ਅਤੇ ਇੱਕ ਮੇਰਾ ਸਹੁਰਾ ਹੈ ਜੋ ਮੇਰੇ ਸੱਸ ਤੋਂ ਬਿਨਾਂ 2 ਘੰਟੇ ਰਹਿਣਾ ਪਸੰਦ ਨਹੀਂ ਕਰਦਾ। ਮੈਂ ਆਪਣੇ ਸਹੁਰੇ ਤੋਂ ਇੰਨਾ ਪ੍ਰਭਾਵਿਤ ਹੋਈ ਕਿ ਅੰਦਰੋਂ ਅੰਦਰੀ ਇਹ ਇੱਛਾ ਕਰਨ ਲੱਗੀ ਕਿ ਉਹ ਮੇਰੀ ਸੱਸ ਨੂੰ ਛੱਡ ਕੇ ਮੇਰੀ ਤਾਰੀਫ ਕਰਨ ਲੱਗ ਪਏ। ਜਿਸ ਤਰ੍ਹਾਂ ਉਹ ਮੇਰੀ ਸੱਸ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਹਨ, ਉਸੇ ਤਰ੍ਹਾਂ ਮੇਰੇ ਕੰਨ ਵੀ ਸੁਣਨਾ ਚਾਹੁੰਦੇ ਸਨ। ਹੁਣ ਮੈਂ ਆਪਣੇ ਸਹੁਰੇ ਦੇ ਅੱਗੇ ਪਿੱਛੇ ਘੁੰਮਣ ਲੱਗ ਪਈ। ਮੈਂ ਉਸਦੇ ਸਾਰੇ ਕੰਮ ਆਪਣੇ ਹੱਥਾਂ ਨਾਲ ਕਰਨ ਲੱਗ ਪਈ, ਹਾਲਾਂਕਿ ਇਹ ਸਾਰਾ ਕੰਮ ਮੇਰੀ ਸੱਸ ਹੀ ਕਰਦੀ ਸੀ। ਇੱਕ ਦਿਨ ਜਿਵੇਂ ਹੀ ਉਹ ਆ ਕੇ ਸੋਫੇ ਤੇ ਬੈਠੇ ਤਾਂ ਮੈਂ ਝੱਟ ਚਾਹ ਤਿਆਰ ਕਰਕੇ ਆਪਣੇ ਸਹੁਰੇ ਅੱਗੇ ਰੱਖ ਦਿੱਤੀ। ਉਹ ਮੈਨੂੰ ਚਾਹ ਦੇ ਕੱਪ ਨਾਲ ਦੇਖ ਕੇ ਕੁਝ ਹੈਰਾਨ ਹੋਇਆ। ਉਹਨਾਂ ਨੇ ਪੁੱਛਿਆ ਕਿ ਸੁਨੀਤਾ ਕਿੱਥੇ ਹੈ? ਮੈਂ ਕਿਹਾ, ਹੁਣ ਮੰਮੀ ਜੀ ਨੂੰ ਛੁੱਟੀ ਦੇ ਦਿਓ, ਉਹ ਬਹੁਤ ਸਮੇਂ ਤੋਂ ਤੁਹਾਡੀ ਸੇਵਾ ਕਰ ਰਹੀ ਹੈ, ਹੁਣ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਦਿਓ। ਇਹ ਸੁਣ ਕੇ ਉਹ ਮੁਸਕਰਾਉਣ ਲੱਗੇ। ਉਸਨੇ ਕਿਹਾ, ਹਾਂ, ਤੁਸੀਂ ਸਹੀ ਗੱਲ ਕਰ ਰਹੇ ਹੋ, ਪਰ ਗੱਲ ਇਹ ਹੈ ਕਿ ਮੈਨੂੰ ਉਸ ਦੇ ਹੱਥ ਦੀ ਚਾਹ ਪੀਣ ਦੀ ਆਦਤ ਪੈ ਗਈ ਹੈ। ਮੈਂ ਕਿਹਾ, ਮੈਂ ਵੀ ਬਹੁਤ ਵਧੀਆ ਚਾਹ ਬਣਾਉਂਦੀ ਹਾਂ, ਤੁਸੀਂ ਪੀ ਕੇ ਤਾਂ ਦੇਖੋ। ਜਦੋਂ ਉਹਨਾਂ ਨੇ ਚਾਹ ਦੀ ਚੁਸਕੀ ਲਾਈ ਤਾਂ ਉਹ ਝੱਟ ਬੋਲਿਆ ਕਿ ਤੇਰੇ ਹੱਥਾਂ ਵਿੱਚ ਵੀ ਤੇਰੀ ਸੱਸ ਵਾਂਗ ਜਾਦੂ ਹੈ, ਤੂੰ ਬਹੁਤ ਵਧੀਆ ਚਾਹ ਬਣਾਈ ਹੈ।
ਜੇ ਤੇਰੀ ਸੱਸ ਹੁੰਦੀ ਤਾਂ ਮੈਂ ਜ਼ਰੂਰ ਉਸ ਦੇ ਹੱਥ ਚੁੰਮ ਲੈਂਦਾ। ਇਹ ਕਹਿ ਕੇ ਉਸ ਨੇ ਚਾਹ ਦਾ ਕੱਪ ਬੁੱਲ੍ਹਾਂ ਤੇ ਰੱਖ ਲਿਆ। ਮੈਂ ਆਪਣੇ ਹੱਥਾਂ ਵੱਲ ਦੇਖਣ ਲੱਗ ਪਈ, ਜਿਨ੍ਹਾਂ ਨੂੰ ਮੇਰੇ ਪਤੀ ਨੇ ਅੱਜ ਤੱਕ ਕਦੇ ਛੂਹਿਆ ਵੀ ਨਹੀਂ ਸੀ, ਕਦੇ ਤਾਰੀਫ਼ ਨਹੀਂ ਕੀਤੀ ਸੀ। ਜਦੋਂ ਮੇਰੀ ਸੱਸ ਕਮਰੇ ਵਿੱਚੋਂ ਬਾਹਰ ਆਈ ਤਾਂ ਮੇਰੇ ਸਹੁਰੇ ਨੇ ਚਾਹ ਪੀਂਦਿਆਂ ਦੇਖਿਆ ਤਾਂ ਉਸਨੇ ਕਿਹਾ, ਸ਼ੁਕਰ ਹੈ ਤੁਸੀਂ ਅੱਜ ਆਪਣੀ ਨੂੰਹ ਦੇ ਹੱਥ ਦੀ ਚਾਹ ਪੀਤੀ, ਨਹੀਂ ਤਾਂ ਮੈਂ ਸੋਚ ਰਹੀ ਸੀ ਕਿ ਮੈਂ ਬਾਹਰ ਜਾ ਕੇ ਤੁਹਾਡੇ ਲਈ ਚਾਹ ਬਣਾ ਲਵਾਂ। ਉਸ ਦੇ ਚਿਹਰੇ ਤੋਂ ਲੱਗਦਾ ਸੀ ਕਿ ਉਹ ਬਹੁਤ ਥੱਕੀ ਹੋਈ ਹੈ। ਮੇਰੇ ਸਹੁਰੇ ਨੇ ਕਿਹਾ, ਹੁਣ ਅਜਿਹਾ ਨਾ ਸਮਝੋ ਕਿ ਤੁਸੀਂ ਛੁੱਟੀ ਤੇ ਹੋ। ਅੱਜ ਚਾਹ ਨੂੰਹ ਨੇ ਕੀਤੀ ਹੈ ਅਤੇ ਮੈਂ ਚਾਹ ਪੀ ਲਈ, ਪਰ ਹੁਣ ਤੋਂ ਤੁਸੀਂ ਚਾਹ ਆਪ ਬਣਾਓਗੇ। ਜੋ ਮਜ਼ਾ ਤੇਰੇ ਹੱਥਾਂ ਵਿੱਚ ਹੈ, ਉਹ ਕਿਸੇ ਹੋਰ ਦੇ ਹੱਥ ਵਿੱਚ ਕਿੱਥੋਂ ਹੈ? ਹੁਣ ਜਦੋਂ ਵੀ ਮੇਰਾ ਸਹੁਰਾ ਘਰ ਆਉਂਦਾ ਤਾਂ ਮੈਂ ਉਸ ਕੋਲ ਭੱਜੀ ਜਾਂਦੀ ਤੇ ਉਸ ਦੇ ਹੱਥੋਂ ਚੀਜ਼ਾਂ ਫੜ ਲੈਂਦੀ, ਕਿਉਂਕਿ ਘਰ ਲਈ ਰਾਸ਼ਨ ਉਹੀ ਲਿਆਉਂਦੇ ਸੀ। ਮੈਂ ਜਲਦੀ ਨਾਲ ਸ਼ਰਬਤ ਦਾ ਗਲਾਸ ਤਿਆਰ ਕਰਕੇ ਉਸ ਨੂੰ ਪਰੋਸਦੀ। ਜਦੋਂ ਉਹ ਮੇਰੇ ਹੱਥੋਂ ਗਲਾਸ ਲੈ ਕੇ ਪੀਂਦੇ ਤਾਂ ਉਹ ਝੱਟ ਸੁਨੀਤਾ ਸੁਨੀਤਾ ਕਹਿਣ ਲੱਗ ਪੈਂਦਾ। ਜਲਦੀ ਨਾਲ ਮੇਰੀ ਸੱਸ ਨੂੰ ਬੁਲਾਉਂਦੇ ਅਤੇ ਕਹਿੰਦੇ, ਤੁਸੀਂ ਬੱਚੀ ਦੇ ਸਿਰ ਤੇ ਪਹਿਲਾਂ ਹੀ ਇੰਨੀਆਂ ਜ਼ਿੰਮੇਵਾਰੀਆਂ ਪਾ ਦਿੱਤੀਆਂ ਹਨ। ਤੁਹਾਨੂੰ ਕਿੰਨੀ ਵਾਰ ਕਿਹਾ ਹੈ, ਜਦੋਂ ਮੈਂ ਬਾਹਰੋਂ ਆਉਂਦਾ ਹਾਂ ਸਭ ਤੋਂ ਪਹਿਲਾਂ ਮੈਨੂੰ ਆਪਣਾ ਮੂੰਹ ਦਿਖਾਓ ਅਤੇ ਤੁਸੀਂ ਕਮਰੇ ਵਿੱਚ ਬੈਠੇ ਰਹਿੰਦੇ ਹੋ। ਇੰਨੀ ਦਿਨੀਂ ਸ਼ਾਮ ਨੂੰ ਮੇਰੀ ਸੱਸ ਨੂੰ ਹਲਕਾ ਬੁਖਾਰ ਰਹਿੰਦਾ ਸੀ। ਇਹ ਉਮਰ ਦੇ ਕਾਰਨ ਵੀ ਸੀ। ਮੈਂ ਕਿਹਾ, ਪਾਪਾ ਜੀ, ਹੁਣ ਮੰਮੀ ਦਾ ਪਿੱਛਾ ਛੱਡ ਦਿਓ, ਮੰਮੀ ਨੂੰ ਆਰਾਮ ਕਰਨ ਦਿਓ। ਉਹਨਾਂ ਨੇ ਕਿਹਾ, ਠੀਕ ਹੈ, ਉਸ ਨੂੰ ਆਰਾਮ ਕਰਨ ਦਿਓ, ਵੈਸੇ ਵੀ ਉਹ ਕੀ ਕਰਦੀ ਹੈ, ਤੁਸੀਂ ਸਾਰਾ ਘਰ ਸੰਭਾਲ ਲਿਆ ਹੈ, ਪਰ ਉਸਨੇ ਸਿਰਫ ਮੇਰਾ ਧਿਆਨ ਰੱਖਣਾ ਹੈ, ਉਸ ਵਿੱਚ ਵੀ ਉਸ ਦੇ ਨਖਰੇ ਹਨ। ਇਸ ਵਾਰ ਉਹਨਾਂ ਨੂੰ ਗੁੱਸਾ ਆ ਰਿਹਾ ਸੀ। ਮੇਰੀ ਸੱਸ ਬੋਲਣ ਲੱਗੀ ਕਿ ਤੁਹਾਨੂੰ ਸੰਭਾਲਣਾ ਹੀ ਤਾਂ ਮੇਰੇ ਲਈ ਬਹੁਤ ਔਖਾ ਕੰਮ ਹੈ। ਇਸ ਗੱਲ ਤੇ ਮੇਰੇ ਸਹੁਰੇ ਨੇ ਅਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਪਰ ਅੰਦਰੋਂ ਅੰਦਰੀ ਮੈਂ ਸੋਚ ਰਹੀ ਸੀ ਕਿ ਕਾਸ਼ ਕਿਸੇ ਨੇ ਮੇਰੇ ਨਾਲ ਵੀ ਇਹੋ ਜਿਹੇ ਲਫ਼ਜ਼ਾਂ ਵਿੱਚ ਗੱਲ ਕੀਤੀ ਹੁੰਦੀ, ਕੋਈ ਮੈਨੂੰ ਵੀ ਇਸ ਤਰ੍ਹਾਂ ਪਿਆਰ ਕਰਦਾ। ਅਤੇ ਹੁਣ ਮੇਰੇ ਅੰਦਰ ਦੀਆਂ ਭਾਵਨਾਵਾਂ ਮੇਰੇ ਕਾਬੂ ਤੋਂ ਬਾਹਰ ਹੋ ਰਹੀਆਂ ਸਨ। ਮੈਂ ਸਾਰੀ ਰਾਤ ਆਪਣੇ ਸਹੁਰੇ ਦੀਆਂ ਗੱਲਾਂ ਬਾਰੇ ਸੋਚਦੀ ਰਹਿੰਦੀ ਅਤੇ ਉਹਨਾਂ ਦੀਆਂ ਗੱਲਾਂ ਨੂੰ ਯਾਦ ਕਰਕੇ ਆਪਣੇ ਦਿਲ ਨੂੰ ਤਸੱਲੀ ਦੇਣ ਦੀ ਕੋਸ਼ਿਸ਼ ਕਰਦੀ ਕਿ ਮੇਰੀ ਸੱਸ ਇੱਕ ਖੁਸ਼ਕਿਸਮਤ ਔਰਤ ਹੈ, ਪਰ ਸ਼ਾਇਦ ਮੈਂ ਨਹੀਂ ਹਾਂ। ਮੇਰੀ ਜ਼ਿੰਦਗੀ ਤਾਂ ਇਸ ਤਰ੍ਹਾਂ ਦੀ ਗੁਜ਼ਰਨ ਵਾਲੀ ਸੀ। ਦਰਵੇਸ਼ ਬਿਲਕੁਲ ਵੱਖਰੀ ਕਿਸਮ ਦਾ ਵਿਅਕਤੀ ਸੀ। ਉਹ ਆਪਣੀ ਪਤਨੀ ਨੂੰ ਕੁਝ ਘੰਟਿਆਂ ਲਈ ਹੀ ਪਸੰਦ ਕਰਦਾ ਸੀ। ਫਿਰ ਉਹ ਇਸ ਤਰ੍ਹਾਂ ਹੁੰਦਾ ਜਿਵੇਂ ਉਹਦਾ ਤੇ ਮੇਰਾ ਕੋਈ ਰਿਸ਼ਤਾ ਹੀ ਨਾ ਹੋਵੇ। ਉਹ ਕਹਿੰਦਾ ਕਿ ਤੁਸੀਂ ਆਪਣੀ ਜ਼ਿੰਦਗੀ ਜੀਓ ਅਤੇ ਮੈਨੂੰ ਮੇਰੀ ਜ਼ਿੰਦਗੀ ਜੀਣ ਦਿਓ। ਕੀ ਇਹ ਹੁੰਦਾ ਹੈ ਵਿਆਹ? ਇੱਕ ਦਿਨ ਜਦੋਂ ਮੈਂ ਆਪਣੇ ਕਮਰੇ ਵਿੱਚ ਬੈਠੀ ਸੀ ਤਾਂ ਮੈਨੂੰ ਕਿਸੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਹੈਰਾਨ ਸੀ ਕਿ ਇਹ ਕੌਣ ਸੀ ਜੋ ਰੋ ਰਿਹਾ ਸੀ। ਮੈਂ ਤੇਜ਼ੀ ਨਾਲ ਕਮਰੇ ਤੋਂ ਬਾਹਰ ਆਈ ਅਤੇ ਫੋਨ ਤੇ ਆਪਣੀ ਸੱਸ ਨੂੰ ਕਿਸੇ ਨਾਲ ਗੱਲ ਕਰਦਿਆਂ ਤੇ ਰੋਂਦਾ ਦੇਖਿਆ। ਉਸ ਨੇ ਕਿਹਾ, ਸਰਲਾ, ਮੈਂ ਕੀ ਕਰਾਂ? ਮੇਰੀਆਂ ਅੱਖਾਂ ਤੈਨੂੰ ਦੇਖਣ ਨੂੰ ਤਰਸ ਰਹੀਆਂ ਹਨ। ਮੈਨੂੰ ਪਤਾ ਹੈ ਕਿ ਤੇਰੇ ਪਤੀ ਦੀ ਮੇਰੇ ਪਤੀ ਨਾਲ ਲੜਾਈ ਹੋਈ ਹੈ, ਇਸੇ ਲਈ ਉਹ ਤੈਨੂੰ ਕਦੇ ਮੇਰੇ ਘਰ ਨਹੀਂ ਆਉਣ ਦੇਵੇਗਾ। ਹਾਲਾਂਕਿ ਮੇਰੇ ਪਤੀ ਬਹੁਤ ਚੰਗੇ ਹਨ, ਉਸ ਨੂੰ ਕੋਈ ਇਤਰਾਜ਼ ਨਹੀਂ ਕਿ ਮੈਂ ਤੁਹਾਨੂੰ ਮਿਲਣ ਆਵਾਂ, ਪਰ ਉਹ ਮੇਰੇ ਬਿਨਾਂ ਨਹੀਂ ਰਹਿ ਸਕਦਾ। ਉਹ ਕਹਿੰਦੇ ਹਨ ਕਿ ਸੁਨੀਤਾ, ਮੈਨੂੰ ਤੇਰੇ ਭੈਣ ਦੇ ਘਰ ਜਾਣ ਤੋਂ ਕੋਈ ਪਰੇਸ਼ਾਨੀ ਨਹੀਂ ਹੈ, ਪਰ ਤੇਰਾ ਜੀਜਾ ਮੈਨੂੰ ਬਰਦਾਸ਼ਤ ਨਹੀਂ ਕਰੇਗਾ ਅਤੇ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਤੁਸੀਂ 4 ਘੰਟਿਆਂ ਲਈ ਚਲੇ ਜਾਓਗੇ ਅਤੇ ਮੈਂ ਇੱਥੇ ਇੰਨੀ ਦੇਰ ਲਈ ਸੂਲੀ ਤੇ ਲਟਕਦਾ ਰਹਾਂਗਾ। ਹੁਣ ਤੁਸੀਂ ਹੀ ਦੱਸੋ ਸਰਲਾ, ਮੈਂ ਕੀ ਕਰਾਂ? ਮੇਰਾ ਦਿਲ ਤੇਰਾ ਚਿਹਰਾ ਦੇਖਣ ਨੂੰ ਤਰਸ ਰਿਹਾ ਹੈ। ਜਦੋਂ ਤੋਂ ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਬਿਮਾਰ ਹੋ, ਤੁਸੀਂ ਨਹੀਂ ਜਾਣਦੇ ਕਿ ਮੈਂ ਤੁਹਾਡੇ ਲਈ ਕਿੰਨੀ ਚਿੰਤਤ ਹਾਂ। ਆਪਣੀ ਭੈਣ ਨਾਲ ਗੱਲ ਕਰਦਿਆਂ ਉਹ ਫੁੱਟ-ਫੁੱਟ ਕੇ ਰੋ ਰਹੀ ਸੀ। ਮੈਨੂੰ ਦੇਖ ਕੇ ਉਸਨੇ ਜਲਦੀ ਨਾਲ ਕਾਲ ਕੱਟ ਦਿੱਤੀ। ਮੈਂ ਜਾ ਕੇ ਉਸਦੇ ਕੋਲ ਬੈਠ ਗਈ। ਮੈਂ ਪੁੱਛਿਆ, ਪਾਪਾ ਕਿੱਥੇ ਹਨ? ਉਸਨੇ ਕਿਹਾ ਕਿ ਉਹ ਆਪਣੇ ਕਮਰੇ ਵਿੱਚ ਹਨ। ਮੈਂ ਕਿਹਾ, ਮੰਮੀ ਕੀ ਗੱਲ ਹੈ, ਤੁਸੀਂ ਰੋ ਕਿਉਂ ਰਹੇ ਹੋ? ਉਸਨੇ ਕਿਹਾ, ਬੇਟਾ, ਮੈਂ ਤੇਰੇ ਤੋਂ ਕੀ ਛੁਪਾਵਾਂ, ਮੇਰੀ ਭੈਣ ਬਹੁਤ ਬਿਮਾਰ ਹੈ ਅਤੇ ਮੇਰਾ ਦਿਲ ਉਸ ਨੂੰ ਮਿਲਣ ਲਈ ਤਰਸ ਰਿਹਾ ਹੈ, ਪਰ ਉਸ ਦੇ ਪਤੀ ਅਤੇ ਤੁਹਾਡੇ ਸਹੁਰੇ ਦਾ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਹੈ ਅਤੇ ਉਹ ਨਾਰਾਜ਼ ਵੀ ਹੈ। ਇਸ ਲਈ ਉਸ ਦਾ ਪਤੀ ਤੁਹਾਡੇ ਸਹੁਰੇ ਨੂੰ ਆਪਣੇ ਘਰ ਆਉਣ ਨਹੀਂ ਦੇਵੇਗਾ। ਉਸ ਨੂੰ ਮੇਰੇ ਘਰ ਜਾਣ ਤੇ ਕੋਈ ਇਤਰਾਜ਼ ਨਹੀਂ, ਪਰ ਤੁਸੀਂ ਆਪਣੇ ਸਹੁਰੇ ਦੇ ਸੁਭਾਅ ਨੂੰ ਜਾਣਦੇ ਹੋ। ਮੈਂ ਮੁਸਕਰਾਉਣ ਲੱਗੀ। ਮੈਂ ਕਿਹਾ, ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਹਾਨੂੰ ਪਾਪਾ ਜੀ ਵਰਗਾ ਪਤੀ ਮਿਲਿਆ ਹੈ। ਉਸਨੇ ਕਿਹਾ ਕਿ ਤੁਸੀਂ ਖੁਸ਼ਕਿਸਮਤ ਹੋ ਅਤੇ ਇਹ ਕਹਿੰਦੇ ਹੋਏ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਕਹਿਣ ਲੱਗੀ ਕਿ ਤੁਸੀਂ ਖੁਸ਼ਕਿਸਮਤ ਹੋ, ਮੈਂ ਤਰਸਦੀਆਂ ਨਜ਼ਰਾਂ ਨਾਲ ਤੁਹਾਡੇ ਵੱਲ ਦੇਖਦੀ ਹਾਂ। ਸ਼ੁਕਰ ਹੈ ਕਿ ਦਰਵੇਸ਼ ਆਪਣੇ ਬਾਪੂ ਵਰਗਾ ਨਹੀਂ। ਇਹ ਸੁਣ ਕੇ ਮੈਂ ਸੱਸ ਵੱਲ ਤੱਕਿਆ। ਉਹ ਕਹਿਣ ਲੱਗੀ, ਦੇਖੋ, ਤੁਸੀਂ ਆਪਣੀ ਮਾਂ ਕੋਲ ਖੁੱਲ੍ਹ ਕੇ ਜਾਂਦੇ ਹੋ। ਤੁਸੀਂ 2-2 3-3 ਦਿਨ ਠਹਿਰ ਕੇ ਆਪਣੀਆਂ ਭੈਣਾਂ ਨੂੰ ਮਿਲ ਕੇ ਆਉਂਦੇ ਹੋ। ਭਾਵੇਂ ਤੁਸੀਂ ਡਰਾਈਵਰ ਨਾਲ ਹੀ ਜਾਂਦੇ ਹੋ, ਆਪਣੇ ਦੋਸਤਾਂ ਨਾਲ ਜਾਂਦੇ ਹੋ, ਬਾਜ਼ਾਰ ਜਾਂਦੇ ਹੋ ਜਾਂ ਘੁੰਮਦੇ ਹੋ, ਤੁਹਾਨੂੰ ਆਉਣ ਜਾਣ ਦੀ ਆਜ਼ਾਦੀ ਹੈ। ਮੈਨੂੰ ਪੁੱਛੋ, ਜਦੋਂ ਤੋਂ ਮੇਰਾ ਵਿਆਹ ਹੋਇਆ ਹੈ, ਮੈਨੂੰ ਪਿਆਰ ਦੇ ਨਾਮ ਤੇ ਬਹੁਤ ਸਜ਼ਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਠੀਕ ਹੈ ਕਿ ਔਰਤ ਪਿਆਰ ਚਾਹੁੰਦੀ ਹੈ, ਪਰ ਪਿਆਰ ਇੱਕ ਹੱਦ ਤੱਕ ਹੀ ਚੰਗਾ ਲੱਗਦਾ ਹੈ। ਜੇਕਰ ਇਹ ਹੱਦ ਤੋਂ ਵੱਧ ਜਾਵੇ ਤਾਂ ਸਾਹ ਲੈਣਾ ਔਖਾ ਹੋ ਜਾਂਦਾ ਹੈ। ਇਸ ਲਈ ਤੁਹਾਡੇ ਸਹੁਰੇ ਦਾ ਪਿਆਰ ਅਜਿਹਾ ਹੈ, ਦਮ ਘੁੱਟਣ ਵਾਲੀਆਂ ਪਾਬੰਦੀਆਂ ਨਾਲ ਭਰਿਆ ਹੋਇਆ। ਉਮਰ ਦੇ ਨਾਲ ਔਰਤ ਦਾ ਸੁਭਾਅ ਬਦਲਣਾ ਸ਼ੁਰੂ ਹੋ ਜਾਂਦਾ ਹੈ ਅਤੇ ਪਿਆਰ ਦੀ ਇੱਛਾ ਘਟਣ ਲੱਗਦੀ ਹੈ ਅਤੇ ਮਰਦ ਵੀ ਬਦਲ ਜਾਂਦੇ ਹਨ, ਪਰ ਤੇਰਾ ਸਹੁਰਾ ਨਹੀਂ ਬਦਲਿਆ। ਮੇਰਾ ਦਿਲ ਚਾਹੁੰਦਾ ਹੈ ਕਿ ਮੈਂ ਵੀ ਆਪਣੀ ਮਾਂ ਕੋਲ ਖੁੱਲ੍ਹ ਕੇ ਜਾਵਾਂ ਅਤੇ ਆਪਣੀਆਂ ਭੈਣਾਂ ਅਤੇ ਭਰਾਵਾਂ ਨੂੰ ਮਿਲਾਂ, ਪਰ ਤੁਹਾਡਾ ਸਹੁਰਾ ਮੈਨੂੰ ਆਪਣੇ ਤੋਂ ਇਲਾਵਾ ਕਿਸੇ ਹੋਰ ਨਾਲ ਬਰਦਾਸ਼ਤ ਨਹੀਂ ਕਰਦਾ। ਜਿੱਥੇ ਵੀ ਜਾਣਾ ਹੁੰਦਾ ਹੈ, ਮੈਂ ਤੇਰੇ ਸਹੁਰੇ ਨਾਲ ਜਾਂਦੀ ਹਾਂ। ਮੈਂ ਉਹਨਾਂ ਤੋਂ ਬਿਨਾਂ ਕਿਤੇ ਨਹੀਂ ਜਾ ਸਕਦੀ। ਇਹ ਕਹਿ ਕੇ ਉਹ ਰੋਣ ਲੱਗ ਪਈ। ਉਸਨੇ ਕਿਹਾ, ਤੁਹਾਨੂੰ ਨਹੀਂ ਪਤਾ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਿਹੜੀਆਂ ਮੁਸੀਬਤਾਂ ਵਿੱਚੋਂ ਗੁਜ਼ਰੀ ਹਾਂ। ਪਿਆਰ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਨੂੰ ਆਪਣੇ ਨਾਲ ਬੰਨ੍ਹ ਕੇ ਰੱਖੋ। ਫਿਰ ਕਹਿਣ ਲੱਗੀ, ਮੈਂ ਆਪਣੀ ਇੱਛਾ ਅਨੁਸਾਰ ਕੁਝ ਵੀ ਖਾ ਜਾਂ ਪੀ ਨਹੀਂ ਸਕਦੀ। ਤੇਰਾ ਸਹੁਰਾ ਕਹਿੰਦਾ ਹੈ ਕਿ ਇਹ ਨਾ ਖਾਓ ਕਿਉਂਕਿ ਮੈਨੂੰ ਇਹ ਪਸੰਦ ਨਹੀਂ ਹੈ, ਜਾਂ ਉਹ ਕਹਿੰਦਾ ਹੈ ਕਿ ਇਹ ਖਾਣ ਨਾਲ ਤੁਹਾਡੀ ਸਿਹਤ ਖਰਾਬ ਹੋ ਜਾਵੇਗੀ, ਇਸ ਨੂੰ ਖਾਣ ਤੋਂ ਬਾਅਦ ਤੁਸੀਂ ਬਿਮਾਰ ਹੋ ਜਾਓਗੇ। ਮੈਂ ਆਪਣੀ ਮਰਜ਼ੀ ਨਾਲ ਮੀਂਹ ਵਿੱਚ ਨਹਾ ਵੀ ਨਹੀਂ ਸਕਦੀ। ਉਹ ਕਹਿੰਦੇ ਹਨ ਕਿ ਤੁਸੀਂ ਬਿਮਾਰ ਹੋ ਜਾਓਗੇ ਅਤੇ ਆਪਣੀ ਇੱਛਾ ਅਨੁਸਾਰ ਕੁਝ ਵੀ ਨਹੀਂ ਕਰ ਸਕਦੀ। ਉਹ ਕਹਿੰਦੇ ਹਨ ਕਿ ਮੈਨੂੰ ਇਹ ਪਸੰਦ ਨਹੀਂ, ਮੈਨੂੰ ਉਹ ਪਸੰਦ ਨਹੀਂ। ਮੈਂ ਆਪਣੇ ਦਮ ਤੇ ਸਾਹ ਵੀ ਨਹੀਂ ਲੈ ਸਕਦੀ। ਕੀ ਇਹ ਪਿਆਰ ਹੈ ਅਤੇ ਇਹ ਵਿਆਹੁਤਾ ਜੀਵਨ ਹੈ? ਮੈਂ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ, ਜਿਨ੍ਹਾਂ ਦੀ ਜ਼ਿੰਦਗੀ ਦੀ ਤਰ੍ਹਾਂ ਜਿਉਣ ਦੀ ਮੈਂ ਕਾਮਨਾ ਕਰ ਰਹੀ ਸੀ। ਇਹ ਬਹੁਤ ਦਰਦਨਾਕ ਸੀ। ਸ਼ੁਕਰ ਹੈ ਦਰਵੇਸ਼ ਅਜਿਹਾ ਨਹੀਂ ਸੀ। ਮੈਨੂੰ ਆਪਣੇ ਪਤੀ ਲਈ ਸਤਿਕਾਰ ਹੋਰ ਵੱਧ ਗਿਆ ਸੀ, ਜੋ ਕਹਿੰਦਾ ਹੈ ਕਿ ਹਰ ਮਨੁੱਖ ਨੂੰ ਆਜ਼ਾਦੀ ਨਾਲ ਜਿਉਣ ਦਾ ਅਧਿਕਾਰ ਹੈ। ਠੀਕ ਹੈ, ਅਸੀਂ ਪਤੀ ਪਤਨੀ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਹਰ ਵਾਰ ਇੱਕ ਦੂਜੇ ਤੇ ਪਾਬੰਦੀਆਂ ਲਾਉਂਦੇ ਰਹੀਏ ਅਤੇ ਹਰ ਚੀਜ਼ ਲਈ ਇੱਕ ਦੂਜੇ ਤੇ ਨਿਰਭਰ ਰਹੀਏ। ਸ਼ਾਇਦ ਮੈਂ ਦਰਵੇਸ਼ ਦੇ ਪਿਆਰ ਨੂੰ ਨਹੀਂ ਸਮਝ ਸਕੀ। ਮੈਂ ਉਸ ਦੇ ਪਿਆਰ ਦੇ ਛੋਟੇ ਜਿਹੇ ਪ੍ਰਗਟਾਵੇ ਕਦੇ ਨਹੀਂ ਦੇਖੇ ਸਨ। ਮੇਰੇ ਸਹੁਰੇ ਦੇ ਪਿਆਰ ਦੀਆਂ ਕਹਾਣੀਆਂ ਸੁਣ ਕੇ ਸ਼ਾਇਦ ਮੈਨੂੰ ਵੀ ਉਸੇ ਤਰ੍ਹਾਂ ਦਾ ਪਿਆਰ ਚਾਹੀਦਾ ਸੀ, ਪਰ ਹੁਣ ਮੈਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਮੇਰੇ ਰੱਬ ਨੇ ਮੇਰੇ ਨਾਲ ਅਜਿਹਾ ਨਹੀਂ ਕੀਤਾ ਸੀ। ਹੁਣ ਮੈਂ ਦਰਵੇਸ਼ ਵਿੱਚ ਪਿਆਰ ਲੱਭਣ ਲੱਗੀ ਅਤੇ ਹੌਲੀ-ਹੌਲੀ ਮੈਨੂੰ ਅਹਿਸਾਸ ਹੋਇਆ ਕਿ ਦਰਵੇਸ਼ ਮੈਨੂੰ ਕਿੰਨਾ ਪਿਆਰ ਕਰਦਾ ਸੀ। ਉਸ ਦਾ ਪਿਆਰ ਤੂਫਾਨੀ ਨਹੀਂ ਸੀ, ਡੂੰਘਾ ਪਿਆਰ ਸੀ, ਹੌਲੀ ਸ਼ਾਂਤ ਵਹਿਣ ਵਾਲੀ ਨਦੀ ਵਾਂਗ। ਉਸ ਦੀਆਂ ਅੱਖਾਂ ਵਿੱਚ ਮੇਰੇ ਲਈ ਚਿੰਤਾ ਸੀ, ਪਿਆਰ ਦਿਸਦਾ ਸੀ, ਪਰ ਉਸਨੇ ਕਦੇ ਪ੍ਰਗਟ ਨਹੀਂ ਕੀਤਾ ਸੀ। ਮੈਂ ਸੁੱਤੇ ਹੋਏ ਦਰਵੇਸ਼ ਵੱਲ ਬੜੇ ਪਿਆਰ ਨਾਲ ਦੇਖਿਆ ਅਤੇ ਆਪਣੇ ਪਿਆਰ ਦੀ ਮੋਹਰ ਦਰਵੇਸ਼ ਦੇ ਮੱਥੇ ਤੇ ਲਗਾ ਦਿੱਤੀ। ਦਰਵੇਸ਼ ਨੇ ਮੇਰੇ ਬੁੱਲ੍ਹਾਂ ਦੀ ਛੋਹ ਮਹਿਸੂਸ ਕਰਦਿਆਂ ਹੀ ਅੱਖਾਂ ਖੋਲ੍ਹ ਦਿੱਤੀਆਂ। ਮੁਸਕਰਾਉਂਦੇ ਹੋਏ ਪੁੱਛਿਆ, ਕੀ ਹੋਇਆ ਸੋਹਣੀਆ, ਸੋਈ ਨਹੀਂ? ਜਦੋਂ ਮੈਂ ਨਾਂਹ ਵਿੱਚ ਸਿਰ ਹਿਲਾਇਆ ਤਾਂ ਉਸਨੇ ਮੈਨੂੰ ਖਿੱਚ ਕੇ ਆਪਣੇ ਕੋਲ ਲਟਾ ਲਿਆ ਅਤੇ ਹੌਲੀ-ਹੌਲੀ ਮੈਨੂੰ ਥਪਥਪਾਉਣ ਲੱਗਾ। ਮੈਂ ਆਪਣਾ ਸਿਰ ਦਰਵੇਸ਼ ਦੀ ਛਾਤੀ ਤੇ ਰੱਖਿਆ। ਤਾਂ ਦੋਸਤ, ਅੱਜ ਸਾਡੀ ਇਹ ਕਹਾਣੀ ਸੀ। ਤੁਹਾਨੂੰ ਇਹ ਕਿਵੇਂ ਲੱਗੀ, ਕਿਰਪਾ ਕਰਕੇ ਮੈਨੂੰ ਦੱਸੋ। ਜੇ ਤੁਹਾਨੂੰ ਇਹ ਪਸੰਦ ਆਈ ਤਾਂ ਕਿਰਪਾ ਕਰਕੇ ਇੱਕ ਲਾਈਕ ਅਤੇ ਪਿਆਰਾ ਜਿਹਾ ਕਮੈਂਟ ਕਰਿਓ। ਦੋਸਤੋ, ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ। ਹਰ ਰੋਜ਼ ਨਵੀਂ ਕਹਾਣੀ ਸੁਣਨ ਲਈ ਸਾਡੇ ਚੈਨਲ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ।